ਲੈ, ਮਸੀਂ ਲੱਗੇ ਹੱਸਣ ਅਸਮ ਨਹੀਂ ਇਹਨਾਂ ਨੂੰ ਤਾਂ ਮੈਂ ਦੀ ਰੱਖੀ ਸਿਰ ਤੋਂ ਲਾ ਲੂਗੀ ਚੁੰਨੀ, ਗਲ ਚ ਪਾ ਲੈਂਦੀ ਆ ਬਾਲ, ਐ ਨਹੀਂ ਹੈਗਾ ਮੈਂ ਗੁੱਤ ਕਰ ਲਾਂ, ਬੇਸ਼ਰਮ ਨਾ ਹੋਵੇ ਤਾਂ। ਲੈ, ਮਸੀਂ ਲੱਗੇ ਹੱਸਣ ਅਸਮ ਨਹੀਂ ਇਹਨਾਂ ਨੂੰ ਤਾਂ ਮੈਂ ਦੇਖੀ ਕਰਾਂ। ਇੱਕ ਉਹ ਬੈਠੀ ਆ ਰਹਿੰਦੀ ਖੁੰਦੀ ਪਿੱਪਲ ਲੱਗੀ, ਕਿੱਥੋਂ ਜਾਂਦੀ ਨਹੀਂ ਵਾਸਤਾ ਨਹੀਂ ਇਹ। ਇਹਨੇ ਪੱਟਿਆ ਘਰ ਜਿੰਨਾ ਪੱਟਿਆ, ਇਹ ਕਰਦੀ ਐ ਬੈਰਤਾਂ ਦੀ ਜੜ ਆ ਇਹ ਕੁੜੀ ਜੀ। ਇਹ ਕਰੀ ਜਾਂਦੀ ਐ।
ਹੁਣ ਮੇਰੀ ਵੀ ਸੁਣ ਲਾ ਮਾਂ, ਮੇਰਾ ਤਾਂ ਮਨ ਕਰਦਾ ਮੈਂ ਵਗ ਜਾ ਇੱਥੋਂ।
ਹਾਂ ਸੁਣਾ, ਕਾਹਨੂੰ ਵਗ ਜੇ ਤੂੰ? ਇੱਧਰ ਚੱਲ ਸਿੱਧੀ ਹੋ ਕੇ ਘਰੇ ਆ। ਕੀ ਗੱਲ ਆ? ਆ ਚੱਲੀਏ, ਭੱਜਾ ਜਾ।
ਸਿਰ ਨਾਲ ਸਿਰ ਲਾਈ ਬੈਠੇ ਆ।
ਨਹੀਂ ਲਵਾਉਣੀ ਆ ਮੈਂ, ਆ ਜਾ ਕੇ।
ਚੋਰ ਹੋ ਤੁਸੀਂ ਤਾਂ ਪੱਕੇ ਫਿਰ ਹਨਾ।
ਨਾ ਨਾ ਭਾਬੀ, ਚੋਰ ਕਿਆ, ਉਹ ਤਾਂ ਸਾਡਾ ਬਚਪਨਾ ਸੀ ਉਦੋਂ ਤਾਂ।
ਲੈ ਆ ਜਾ, ਆ ਜਾ ਨੀ ਕੁੜੀਏ। ਨਹੀਂ ਅੱਜ ਤਾਂ ਮੇਰਾ ਸਿਰ ਖੂਨ ਵੱਧ ਗਿਆ ਨੀ, ਮੇਰਾ ਭਤੀਜਾ ਤਾਂ ਖੁਸ਼ ਖੁਸ਼ ਬੈਠਾ ਵਾਲੀ।
ਲੈ ਭੂਆ ਆ ਗਈ। ਸਤਿ ਸ਼੍ਰੀ ਅਕਾਲ।
ਹੋਰ ਪੁੱਤ ਠੀਕ ਹੈ?
ਹਾਂ ਠੀਕ ਹੈ ਭੂਆ,
ਭੂਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ ਕੁੜੇ?
ਹਾਂਜੀ।
ਉਹ ਤੇਰੀ ਭਾਬੀ ਨੂੰ ਬੁਲਾ ਲਾਂਗਾ, ਤੂੰ ਸੰਗ ਦੀ ਕਾਹਤੋਂ ਆਏਗੀ?
ਲੈ ਮੰਮੀ।
ਸਤਿ ਸ਼੍ਰੀ ਅਕਾਲ ਜੀ, ਬੈਠੋ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੋ?
ਹਾਂ ਹਾਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਕੋਈ ਨੀ ਪੁੱਤ, ਮੈਂ ਤਾਂ ਪਾਣੀ ਕੀ, ਮੈਂ ਤਾਂ ਦੁੱਧ ਹੀ ਪੀ ਲਿਆ ਜਦੋਂ ਇੱਥੇ ਆ ਗਈ।
ਹੋਰ ਭੂਆ?
ਹੋਰ ਭੂਆ ਠੀਕ ਆ?
ਠੀਕ ਆ ਭੂਆ ਤਾਂ ਜਿਹੜੀ ਤੁਰੀ ਫਿਰਦੀ ਐ, ਥੋੜੇ ਜਿਹੇ ਦਿਨਾਂ ਤੋਂ ਗੇੜਾ ਮਾਰ ਲੈਣੀ, ਆ ਜਾਨੀ ਐ।
ਚੱਲ ਵਧੀਆ।
ਲੈ ਭੂਆ, ਤੂੰ ਜਦੋਂ ਘਰੇ ਆਇਆ ਨਹੀਂ ਨਾ, ਸੱਚੀ ਰੌਣਕ ਆ ਜਾਂਦੀ ਆ, ਪਰ ਜਦੋਂ ਤੂੰ ਬਾਗ ਜਾਂਦੀ ਸਾਡਾ ਤਾਂ ਜੀ ਨਹੀਂ ਲੱਗਦਾ।
ਜਾਣਦੇ ਜਾਣਦੇ ਦਾਦੇ ਮੰਗਾਉਣਾ ਕਿੰਨੇ ਮਖੌਲ ਕਰਦਾ ਹੈ। ਭੂਆ ਨੂੰ ਪਤਾ ਨੀ ਯਾਦ ਕਰਦਾ ਨਾ ਕਰਦਾ, ਪਰ ਮੈਨੂੰ ਪਿਆਰ ਆਉਂਦਾ ਤੁਹਾਡਾ, ਤਾਂ ਹੀ ਆ ਜਾਨੀ ਆ ਮੈਂ ਤੀਜੇ ਕੁ ਦਿਨੋਂ।
ਤੂੰ ਤਾਂ ਜਾ ਕੇ ਫੋਨ ਹੀ ਨਹੀਂ ਕਰਦੀ ਭੂਆ ਵੀ ਪਹੁੰਚ ਗਈ ਕਿ ਨਾ।
ਵੇ ਫੋਨ ਦੇਖ ਤਾਂ ਕਿੰਨੇ ਕਰੇ ਚੱਕਦਾ ਨੀ ਤੂੰ, ਚੰਬੜਿਆ ਵਾ ਜਿਆਦੇ।
ਉਹ ਸਾਇਲੈਂਟ ਤੇ ਲੱਗਿਆ ਰਹਿ ਗਿਆ ਹੋਊਗਾ।
ਹਾਂ ਆ ਹੁਣ ਫਿਰ ਹਾਂ ਕਹੇਗਾ।
ਵੀਰੇ ਬਦਲ ਤਾਂ ਤੂੰ ਗਿਆ, ਮੰਨ ਚਾਹੇ ਨਾ ਮੰਨ। ਪਹਿਲਾਂ ਤਾਂ ਭੈਣ ਨੂੰ ਭੱਜ ਕੇ ਬੁਲਾਉਂਦਾ ਸੀਗਾ, ਹੁਣ ਤਾਂ ਮੈਨੂੰ ਚੱਜ ਨਾਲ ਬੁਲਾਇਆ ਵੀ ਨਹੀਂ।
ਬਸ ਭੈਣ, ਹੁਣ ਤੇਰਾ ਭਾਈ ਕਬੀਲਦਾਰ ਹੋ ਗਿਆ ਹੁਣ, ਤਾਂ ਹੀ ਉਲਝੇ ਰਹਿੰਦੇ ਅਸੀਂ।
ਕਬੀਲਦਾਰ ਤਾਂ ਕਿਉਂ ਵੀਰੇ, ਹੁਣ ਤਾਂ ਕਿੱਥੋਂ ਭੈਣ ਯਾਦ ਆਉਂਦੀ ਆ।
ਨਾ ਭੈਣ, ਇਹੋ ਜਿਹੀ ਗੱਲ ਨਾ ਕਹਿ ਤੂੰ। ਮੀਤ, ਚਾਹ ਲੈ ਕੇ ਆ। ਲੈ ਭੂਆ, ਮੈਂ ਚਾਚੇ ਕੋਲ ਜਾਇਆ ਮਾੜਾ ਜਾ ਤੇ ਮੈਨੂੰ ਕੰਮ ਆ ਥੋੜਾ ਜਿਹਾ, ਤੁਸੀਂ ਚਾਹ ਪਾਣੀ ਪੀਓ, ਇੰਨੇ ਗੱਲਾਂ ਬਾਤਾਂ ਕਰੋ ਬੈਠੇ।
ਤੇ ਤੂੰ ਮੈਨੂੰ ਐ ਦੱਸ, ਚਾਹ ਪੀ ਲਈ ਤੂੰ?
ਨਾ ਮੈਂ ਪੀ ਲੂੰਗਾ ਆ ਕੇ।
ਤੂੰ ਮੇਰੀ ਗੱਲ ਸੁਣ ਬੇ, ਚਾਚੀ ਨਾਲ ਤੇਰੀ ਬੜੀ ਮੱਤ ਮਿਲਦੀ ਐ, ਤੇ ਚਾਚੀ ਨੂੰ ਗਾਣਾ ਕਰ ਸੋਹਣੀ ਕੁਛ ਲੱਗਦੀ ਤੇਰੀ ਮਾਵਾਂ ਵਰਗੀ ਆ ਉਹ।
ਚਾਚੀ ਨਹੀਂ ਕਿਸੇ ਕੰਮ ਦੀ, ਚਾਚੇ ਨਾਲ ਹੀ ਬਣਦੀ ਤੇਰੀ ਤਾਂ।
ਹੋਰ ਚਾਚੀ ਨੀ ਕਿਸੇ ਕੰਮ ਦੀ, ਤੂੰ ਆ ਵਾਲੇ ਕੰਮ ਦਾ। ਹਾਂ
ਤੂੰ ਹੀ ਲਾਰਾ ਲਾ ਕੇ ਗਈ ਵੀ ਚਾਚੀ ਘਰੇ ਆ ਜਾ ਕਰੂਗੀ।
ਆਹੋ ਚੰਗਾ, ਮੇਰੇ ਭਰਜਾਈ ਨਿੰਦਣਾ ਐਵੇਂ, ਜਾ ਵਗ ਜਾ।
ਭੂਆ ਭਾਬੀ ਚਾਹ ਲੈਣ ਗਈ, ਹਜੇ ਤੱਕ ਆਈ ਨਹੀਂ।
ਕੋਈ ਨਾ ਚਾਹ
ਆ ਗਿਆ।
ਲਿਆ ਆਈ ਗਈ।
ਬਣੀ ਜਾਂਦੀ ਹੈਗੀ। ਭੂਆ ਜੀ ਤੁਸੀਂ ਅੰਦਰ ਬਹਿ ਜਾਓ, ਪੱਖਾ ਚੱਲੀ ਜਾਂਦਾ। ਜੀ ਤੁਸੀਂ ਵੀ ਬਹਿ ਜਾਓ, ਆ ਜਾਓ।
ਨਹੀਂ ਤੇ ਜੇ ਕੋਈ ਨਹੀਂ, ਮੈਂ ਇੱਥੇ ਬੈਠੀ ਆ।
ਨਾ ਭੂਆ ਜੀ ਤੁਸੀਂ ਅੰਦਰ ਹੀ ਆ ਜਾਓ, ਇੱਥੇ ਗਰਮੀ ਵਾਲੀ ਹੈਗੀ।
ਮੈਂ ਕਹਿੰਦੀ ਕੋਈ ਨਹੀਂ, ਅਸੀਂ ਆਉਂਦੇ ਆ। ਤੂੰ ਕੋਈ ਨਹੀਂ, ਕੁੜੀ ਨੂੰ ਲੈ ਚੱਲ ਤੇ ਨਣਦ ਨੂੰ, ਅਸੀਂ ਆਉਂਦੇ ਆ, ਚੱਲ ਤੂੰ
ਆ ਜਾਓ ਆ ਜਾਓ।
ਚੱਲ ਚੰਗਾ ਭੂਆ, ਮੈਂ ਵੀ ਜਾਣ।
ਬਹਿ ਜਾ। ਨੀ ਗੱਲ ਸੁਣ ਮੇਰੀ, ਬਹਿ ਜਾ ਤੂੰ।
ਹਾਂ ਭੂਆ।
ਨਹੀਂ ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਸਹੁਰੇ ਸਹੁਰੇ ਵਗ ਜਾ ਕਰਕੇ ਤੂੰ ਇੱਥੇ ਬੈਠੀ ਰਹਿੰਦੀ ਐ।
ਕਿਉਂ ਭੂਆ, ਤੈਨੂੰ ਦੁੱਖ ਆ ਮੇਰਾ ਕੋਈ?
ਨਹੀਂ ਮੈਂ ਕਹਿੰਦੀ ਆ, ਧੀਆਂ ਆਪਦੇ ਘਰੇ ਸੋਹਣੀਆਂ ਲੱਗਦੀਆਂ ਵੱਸਦੀਆਂ।
ਤੈਨੂੰ ਕੀ ਪਤਾ ਭੂਆ, ਮੇਰੇ ਨਸ਼ੇੜੀ ਗਲ ਪਿਆ ਹੋਇਆਗਾ। ਹੁਣ ਤੇਰੀ ਕੁੜੀ ਤਾਂ ਸੌਖੀ ਹੈਗੀ, ਤਾਂ ਤੈਨੂੰ ਗੱਲਾਂ ਆਉਂਦੀਆਂ ਨੇਗੀਆਂ।
ਨਹੀਂ, ਤੂੰ ਮੇਰੀ ਕੁੜੀ ਤਾਂ ਪਹੁੰਚੀ ਐ, ਪਹਿਲਾਂ ਲੈ ਸੁਣ ਲਾ। ਤੇਰਾ ਫੁੱਫੜ ਨਾ ਐਡਾ ਅੜਬ ਸੀ, ਜੇ ਮੈਨੂੰ ਕੁੱਟਣ ਲੱਗ ਜਾਂਦਾ, ਦੇਖ ਲੈ, ਜੇ ਤਾਂ ਬਾਲਟੀ ਹੱਥ ਚ ਤਾਂ ਮੇਰੇ ਉਹ ਮਾਰਦਾ, ਬੱਠਲ ਆ ਗਿਆ ਉਹ ਆ ਮੇਰਾ ਸਿਰ ਪਾੜਤਾ ਸੀ ਕੇਰਾਂ। ਹੈਂ, ਘਰ ਵਸਾਉਣਾ ਤਾਂ ਆਪਦੇ ਸਾਰੇ ਹੈਗਾ। ਨਾਲੇ ਨਾ ਉਰੀ ਨਾ ਬੈਠੀ ਰਿਹਾ ਕਰ ਤੂੰ। ਮਾੜਾ ਮੋਟਾ ਕਹਿੰਦੇ ਆ, ਤਾੜੀ ਤਾਂ ਦੋਨੇ ਹੱਥਾਂ ਨਾਲ ਪੈਂਦੀ ਐ, ਮਾੜਾ ਮੋਟਾ ਤੂੰ ਵੀ ਅਕਲ ਨੂੰ ਹੱਥ ਮਾਰ ਲਿਆ ਕਰ।
ਭੂਆ, ਇਹ ਤਾਂ ਫਿਰ ਤੂੰ ਹੀ ਸੀ ਜਿਹੜੀ ਕੁੱਟ ਖਾਈ ਗਈਆਂਗੀ, ਅਸੀਂ ਨਹੀਂ ਝੱਲਦੇ ਕਿਸੇ ਦੀਆਂ।
ਆਹੋ, ਤੂੰ ਤਾਂ ਆਪੇ ਨਹੀਂ ਚੱਲਦੀ। ਮੇਰੀ ਗੱਲ ਸੁਣ, ਪਹਿਲਾਂ ਆ ਕੇ ਥੁੱਕ ਕੇ ਚੱਟਿਆ ਨਹੀਂ ਜਾਂਦਾ ਹੁੰਦਾ। ਜਿਹੜਾ ਮਾਂ-ਬਾਪ ਨੇ ਸਹੇੜਤਾ ਨਾ, ਪੰਜਾਹ ਬੰਦਿਆਂ ਦੇ ਵਿੱਚ ਵਿਆਹ ਕੇ ਲੈ ਗਿਆ, ਉਸੇ ਨਾਲ ਹੀ ਕੱਟੋ। ਹੁਣ ਤਾਂ ਚੱਕਦੀਆਂ ਉਹਦੇ ਨਾਲ ਤੁਰਪੀਆਂ, ਉਹਦੇ ਨਾਲ ਤੁਰਪੀਆਂ।
ਜੇ ਭੂਆ ਤੇਰੀ ਕੁੜੀ ਨਾਲ ਬਣਦੀ ਨਾ, ਤੈਨੂੰ ਫੇਰ ਪਤਾ ਲੱਗਦਾ।
ਨਹੀਂ, ਨਾਲੇ ਮੇਰੀ ਕੁੜੀ ਤਾਂ ਹੀ ਨਾ ਪਹੁੰਚ, ਤੈਨੂੰ ਮੈਂ ਦੱਸਾਂ, ਪਤਾ ਹੈ, ਮੇਰੀ ਕੁੜੀ ਦਾ ਤਾਂ ਅਸੀਂ ਡੰਡਾ ਚੱਕਿਆ ਹੋਇਆ, ਜੇ ਇੱਥੇ ਆ ਗਈ ਨਾ ਪੁੱਠੀ ਮੋੜਾਂਗੇ ਗਿੱਟੇ ਕੁੱਟ ਕੇ। ਇਹ ਆਪਦੇ ਸਾਰੇ ਵੀ ਹੁੰਦਾ ਹੈਗਾ। ਹਾਂ, ਜੇ ਕੀ ਝਾਕਦੀ ਆਂ ਤੂੰ ਮੇਰੇ ਕੰਨੇ?
ਮੈਨੂੰ ਤਾਂ ਖਿੱਚ ਚੜੀ ਆਂਦੀ ਆ, ਪਤਾ ਨਹੀਂ ਕਿੱਥੇ ਲਿਆ ਕੇ ਬਾੜਤਾ ਮੈਨੂੰ। ਮੈਨੂੰ ਤਾਂ ਕਹਿੰਦੀ ਸੀ ਉਹ ਤਾਂ ਅੱਡੋ ਅੱਡੀ ਹੋ ਗਏ, ਹੁਣ ਤਾਂ ਜ਼ਮੀਨ ਆਪਣੇ ਨਾਂ ਹੈਗੀ ਆ। ਉਹ ਤਾਂ ਸਿਰ ਨਾਲ ਸਿਰ ਜੋੜੀ ਬੈਠੇ ਹੈਗੇ ਆ। ਮੇਰੀ ਮਾਂ ਵੀ ਝੂਠੀ ਆ, ਮੇਰੀ ਮਾਂ ਨੂੰ ਨਹੀਂ ਕੁਛ ਦਿਖਦਾ ਹੈਗਾ ਗਾ। ਨਾ ਹੁਣ ਜ਼ਮੀਨ ਮਿਲਣੀ, ਨਾ ਕੁਛ ਹੋਰ ਮਿਲਣਾ। ਮੇਰਾ ਤਾਂ ਭਾਈ ਵੀ ਕੰਜਰ ਨਿਕਲ ਗਿਆ। ਪਹਿਲਾਂ ਕਦੇ ਆਉਂਦੀ ਸੀ, ਆ ਜਾ ਭੈਣੇ ਇੱਥੇ ਬਹਿ ਜਾ, ਕੀ ਖਾਣਾ ਤੈਨੇ, ਕੀ ਬਣਾਵਾਂ ਤੇਰੇ ਵਾਸਤੇ। ਹੂੰ, ਹੁਣ ਤਾਂ ਮੈਨੂੰ ਕੁਛ ਵੀ ਨਹੀਂ ਪੁੱਛਿਆ ਹੈਗਾ ਗਾ। ਉਹ ਮਹਾਰਾਣੀ ਕੋਲੇ ਬੈਠਾ ਗਾ। ਫਿਰ ਬੇਗਾਨਾ ਗਾ ਨਾ, ਬੇਗਾਨਾ ਤਾਂ ਬੇਗਾਨਾ ਹੀ ਹੁੰਦਾ ਗਾ, ਆਪਦਾ ਕਿੱਥੋਂ ਹੋ ਜਾਊਗਾ।
ਨਾਲੇ ਭੂਆ, ਤੇਰੇ ਨਾਲ ਮੇਰੇ ਤੋਂ ਮੱਥਾ ਨਹੀਂ ਵੱਜਦਾ, ਐਨੀ ਵਿਹਲੀ ਨਹੀਂ ਹੈਗੀ ਮੈਂ ਵੀ ਤੇਰੇ ਨਾਲ ਬੋਲਾਂ। ਨਾਲੇ ਮੈਂ ਤਾਂ ਆਪਦੀ ਭਾਬੀ ਕੋਲ ਆਈ ਸੀਗੀ।
ਜਿਹੜੀ ਤੂੰ ਭਾਬੀ ਦੀ ਗੱਲ ਕਰਦੀ ਆ ਨਾ, ਉਹ ਬੂਟਾ ਮਾਈ ਲਾਇਆ, ਭਾਬੀ ਨੂੰ ਮਾਈ ਲੈ ਕੇ ਆਈ ਆ, ਫੇਰ ਹੀ ਤੂੰ ਇੱਥੇ ਆਉਣ ਲੱਗੀ ਐ। ਤੂੰ ਕਿਹਦੇ ਕੋਲੇ ਆਉਂਦੀ ਸੀ ਨਹੀਂ?
ਭੂਆ, ਤੇਰੇ ਤੋਂ ਤਾਂ ਜਿੱਤਿਆ ਨਹੀਂ ਜਾਂਦਾਗਾ, ਆਹ ਬੰਨੇ ਤੇਰੇ ਮੂਹਰੇ ਹੱਥ।
ਨਹੀਂ, ਆਪੇ ਨਹੀਂ ਜਿੱਤਿਆ ਜਾਂਦਾ। ਹੁਣ ਭੂਆ ਨੇ ਤੇਰੀ ਚੰਗੀ ਗੱਲ ਕਹਿਤੀ ਹੈ, ਆ ਜੁੰਡੇ ਲੈਂਦੇ ਖਲਿਆਰ ਦੇਗਾ।
ਨਾਲੇ ਉਹ ਮੇਰੀ ਭਾਬੀ ਹੈਗੀ।
ਆ ਤੇਰੀ ਭਾਬੀ ਐ, ਤੂੰ ਪਾਣੀ ਪਾ ਕੇ ਹਰੀ ਕਰੀ ਐ।
ਹੁਣ ਤੈਨੂੰ ਗੱਲਾਂ ਆਉਂਦੀਆਂ ਨੇ।
ਗੱਲਾਂ ਦੇਖ ਲਾ ਕਰਦੀ, ਸ਼ਰਮ ਨਹੀਂ ਆਉਂਦੀ। ਰੱਖੀ ਸਿਰ ਤੋਂ ਲਾ ਲੂਗੀ ਚੁੰਨੀ, ਗਲ ਚ ਪਾ ਲੈਂਦੀ ਐ ਬਾਲ, ਐ ਨਹੀਂ ਹੈਗਾ ਮੈਂ ਗੁੱਤ ਕਰ ਲਾਂ। ਬੇਸ਼ਰਮ ਨਾ ਹੋਵੇ ਤਾਂ। ਹੁਣ ਤਾਂ ਕਹਿਣ ਦਾ ਟਾਈਮ ਹੀ ਨਹੀਂ, ਕਹਾਉਂਦੀ ਨਹੀਂ ਵੀ ਭੂਆ ਨੇ ਚੰਗੀ ਗੱਲ ਕਹਿਤੀ। ਜੇ ਕਿਤੇ ਹੁੰਦੀ ਮੇਰੀ ਕੁੜੀ ਤੇ ਵੱਢ ਕੇ ਟੋਟੇ ਚਾਰ ਕਰ ਦਿੰਦੀ।
ਲੈ ਘਰੇ ਰਹੋ ਮਾੜਾ ਜਿਹਾ ਚੰਗਾ।
ਕਿਉਂ, ਹੁਣ ਤੂੰ ਕਿੱਧਰ ਚੱਲ ਪਈ?
ਮੈਂ ਸੂਟ ਜਿਹਾ ਫੜ ਲਿਆ ਵਾਂ।
ਉਹ ਤੇਰੇ ਸੂਟ ਨਾਲ ਲੋਟ ਆਏ ਭੈਣ ਦਾ, ਤੀਜੇ ਦਿਨ ਸੂਟ ਆ ਜਾਂਦਾ ਤੇਰਾ। ਮੇਰੇ ਕੱਪੜੇ ਤਾਂ ਕਦੇ ਬਣਵਾਏ ਨਹੀਂ ਤੂੰ, ਆਪਦੇ ਸੂਟ ਨਿੱਤ ਨਵੇਂ ਆ।
ਨਹੀਂ, ਮੈਂ ਤੈਨੂੰ ਰੋਕਿਆ ਹੋਇਆ?
ਸੂਟ ਸਾਟ ਦਾ ਕਾਹਨੂੰ ਵੀ ਬੁਲਾਰੀਆਂ ਤੇ ਰਹਿੰਦੀਆਂ ਤੂੰ ਵੀ, ਲੋਕ ਤੈਨੂੰ ਤਾਂ ਹੀ ਮਿਹਣੇ ਮਾਰਦੇ ਹੈਗੇ। ਹਰ ਇੱਕ ਕਹਿੰਦਾ ਫਲਾਣੇ ਦਾ ਘਰ ਫੜਤਾ ਧਮਕੇ ਦਾ।
ਕਿਹੜਾ ਕੰਜਰ ਕਹਿੰਦਾਗਾ? ਮੈਨੂੰ ਮੂੰਹ ਤੇ ਲਿਆ।
ਮੈਂ ਤਾਂ ਵੀਹ ਤੋਂ ਸੁਣ ਲਿਆ। ਕਿਉਂ ਤੁਰੀ ਫਿਰਦੀ ਰਹਿੰਦੀ ਆ ਮੂੰਹ ਚੱਕ ਕੇ ਤੂੰ ਲੋਕਾਂ ਦੇ ਘਰਾਂ 'ਚ? ਤਾਂ ਤੂੰ ਘਰੇ ਨਹੀਂ ਬੈਠੀ ਦਾ।
ਮੈਂ ਆਪਦੇ ਕੱਪੜੇ ਫੜਨ ਜਾਂਦੀ ਆ, ਠੀਕ ਹੈ ਨਾ?
ਆਹ ਦੇ ਮੀਂਹ ਪੈਣ ਲੱਗ ਗਿਆ ਕੰਜਰ ਦੇ, ਉੱਤੋਂ ਕੱਪੜੇ ਕੁੱਪੜੇ ਲਾ ਜਾ।
ਕੋਈ ਨਾ, ਇੰਨੀ ਕੁ ਵਰਖਾ ਨਾਲ ਕੁਛ ਨਹੀਂ ਹੁੰਦਾ ਹੈਗਾ ਗਾ। ਤੂੰ ਤਾਂ ਲਿਆ ਕੇ ਨੀ ਦਿੰਦਾ ਹੈਗਾ ਗਾ।
ਹੁੰਦਾ ਦਾ ਕਿਉਂ ਨਹੀਂ?
ਮੈਂ ਤੈਨੂੰ ਕਈ ਵਾਰੀ ਕਹਤਾ ਵੀ ਮੇਰੇ ਕੱਪੜੇ ਫੜ ਕੇ ਲਿਆ ਤੇ ਕੱਪੜੇ ਮੈਂ ਤਾਂ ਆਪ ਲਿਆਉਣੇ ਨੇਗੇ।
ਮੈਂ ਇੱਥੋਂ ਨੀ ਤੁਰਿਆ ਜਾਂਦਾ ਪਿੰਡ 'ਚ, ਤੇਰੇ ਮੂੰਹ ਤੁਰੀ ਫਿਰਦੀਆਂ ਚੱਕ ਕੇ ਮੂੰਹ।
ਮੇਰੇ ਸਾਲ ਜੀ ਮੇਰੇ ਲਈ ਤਾਂ ਉਹਦੀ ਕਹਿੰਦੀ ਆ, ਮੈਂ ਸੂਟ ਫੜ ਲਿਆ, ਮੈਂ ਉਹ ਫੜ ਲਿਆ, ਮੈਂ ਕਿਹੜੀਆਂ ਟੈਨਸ਼ਨਾਂ ਹੋਰ ਆ ਉਹਨਾਂ ਦਾ ਤਾਂ ਪਤਾ ਨਹੀਂ ਉਹਨੂੰ। ਸੋਸਾਇਟੀ ਦੇ ਪੈਸੇ ਭਰਨੇ ਆ, ਪੈਸੇ ਉਦੋਂ ਵਿਆਹ ਸੀ ਗੁਰਪ੍ਰੀਤ ਨੇ ਮੰਗ ਲਏ, ਗੁਰਪ੍ਰੀਤ ਨੂੰ ਦਿੱਤੇ ਮੈਂ। ਹੁਣ ਉਹ ਤੋਂ ਮੰਗ ਵੀ ਨਹੀਂ ਸਕਦੇ ਐਡੀ ਛੇਤੀ, ਉਹ ਕਹੂਗਾ ਵੀ ਚਾਚੇ ਨੇ ਛੇਤੀ ਮੰਗ ਵੀ ਲਏ। ਕਿਸੇ ਹੋਰ ਬੰਦੇ ਨੂੰ ਪੁੱਛਦਾ ਫੋਨ ਕਰਕੇ, ਇਹ ਤੋਂ ਪੁੱਛਦਾ ਸੀ ਇੱਕ ਤੋਂ। ਚੱਕ ਲੈ ਫੋਨ। ਹਾਂ ਹੈਲੋ, ਹਾਂ ਮੌੜ ਬੋਲਦਾ। ਇੱਕ ਕੰਮ ਸੀ ਸ਼ੇਰਾ, ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀ ਯਾਰ, ਆਪਾਂ ਲਿਮਟ ਜਿਹੀ ਭਰਨੀ ਸੀ ਸੋਸਾਇਟੀ ਦੀ। ਦੇਖ ਲੈ ਦਸ ਕੁ ਦਿਨਾਂ ਤੱਕ ਮੋੜ ਦੂੰ ਜੇ ਹੁੰਦਾ ਹੱਲ ਤਾਂ ਕੋਈ। ਅੱਛਾ ਅੱਛਾ, ਕੋਈ ਫੜ ਕੇ ਲੈ ਗਿਆ ਤੇਥੋਂ ਵੀ ਗਾਂ ਹੈਂ। ਚੱਲ ਕੋਈ ਨਾ, ਮੈਂ ਦੇਖਦਾ ਕਿਸੇ ਹੋਰ ਪਾਸੋਂ ਕਰਦਾ ਫਿਰ ਹੱਲ। ਚੱਲ ਠੀਕ ਹੈ, ਚੰਗਾ, ਕੋਈ ਨਾ। ਹੋਰ ਫਿਰ ਗੁਰਪ੍ਰੀਤ?
ਕਿਵੇਂ ਕਿਹੜੀਆਂ ਸੋਚਾਂ 'ਚ ਪੈਣਾ ਚਾਚਾ?
ਉਹ ਬਸ ਤੈਨੂੰ ਪਤਾ ਤਾਂ ਹੈਗਾ ਸ਼ੇਰਾ ਯਾਰ, ਉਦੋਂ ਕੰਮ ਜੇ ਥੋੜ੍ਹੇ ਜਿਹੇ ਆਪਣਾ ਇੱਕ ਸੋਸਾਇਟੀ ਦੀ ਕਿਸ਼ਤ ਉਹ ਭਰਨੀ ਸੀ ਲਿਮਟ ਜੀ ਯਾਰ। ਭੈਣ ਦੇ ਯਾਰ,
ਦੇਖ ਲਾ ਕੇ ਪੈਸੇ ਦਾ ਨਾ ਆ ਗਿਆ ਹੋਵੇ।
ਇਹਨੇ ਤਾਂ ਜਵਾਬ ਦਿੱਤਾ ਸੀਗਾ, ਹੋ ਸਕਦਾ ਕੋਈ ਹੱਲ ਨਾ ਹੋਵੇ। ਚੱਲ ਦੇਖਦੇ ਹਾਂ, ਕੋਈ ਨਾ ਦੁਬਾਰੇ ਲਾ ਲਾਂਗੇ। ਉਹ ਤਾਂ ਮੈਂ ਤੈਨੂੰ ਤਾਂ ਹੀ ਕਹਿੰਦਾ ਸੀ, ਮਹਾਂ ਜੇ ਤੇਰੇ ਕੋਲੇ ਹੈਗੇ ਸੀ ਤਾਂ ਤੂੰ ਕਰ ਦਿੰਦਾ ਹੱਲ। ਮਹਾਂ ਫਿਰ ਮੈਂ ਤਾਂ ਲਿਮਟ ਭਰਨੀ ਸੀਗੀ।
ਦੇ ਚਾਚਾ ਜੀ ਮੇਰੇ ਕੋਲ ਤਾਂ ਹੁੰਦੇ, ਮੇਰੀ ਗੱਲ ਹੁਣ ਤੈਨੂੰ ਜਵਾਬ ਤਾਂ ਕੋਈ ਨਹੀਂ ਸੀਗਾ ਤੇ ਪਰ ਜੇ ਆਪਣੇ ਕੋਲ ਉਦੋਂ ਸਰਦਾ ਹੁੰਦਾ ਮੈਂ ਤੇਥੋਂ ਫੜਦਾ ਹੀ ਨਹੀਂ ਸੀਗਾ।
ਦੇਖ ਲੈ ਆੜ੍ਹਤੀ ਤੋਂ ਪੁੱਛ ਲਈ ਪੁੱਤ, ਜੇ ਦੇ ਦੂਗਾ ਤਾਂ। ਤੈਨੂੰ ਪਤਾ ਲਿਮਟ ਦਾ ਤਾਂ ਪੰਗਾ ਆਪਣਾ ਐਂ ਹੁੰਦਾ ਨਾ, ਨਾਲ ਦੀ ਨਾਲ ਆਪਾਂ ਨੂੰ ਤਾਂ ਕੇਰਾਂ ਕਲੀਅਰ ਕਰਨੀ ਪੈਂਦੀ ਆ ਉਹ।
ਚੱਲ ਮੇਰੀ ਗੱਲ ਸੁਣ, ਮੈਂ ਆੜ੍ਹਤੀ ਕੋਲ ਜਾ ਕੇ ਆਉਂਗਾ ਹੂੰ, ਨਾਲੇ ਮੈਂ ਸਪਰੇਅ ਲੈ ਕੇ ਆਉਣੀ ਆ ਤੇ ਪੁੱਛ ਕੇ ਦੇਖੂੰਗਾ ਇੱਕ ਵਾਰੀ ਹੋਰ।
ਅੱਛਾ ਅੱਛਾ ਅੱਛਾ,
ਪਹਿਲਾਂ ਤਾਂ ਉਦੋਂ ਜਵਾਬ ਦੇ ਗਿਆ ਸੀ, ਉਹ ਥੋੜ੍ਹੇ ਦੇਤੇ ਸੀ ਮੈਨੂੰ, ਕਹਿੰਦਾ ਚੱਲ ਵੀ ਆਪਦਾ ਹੁਣ ਬਾਕੀ ਹੋਰ ਕਿਤੋਂ ਡੰਗਾ ਸਾਰਾ, ਤਾਂ ਹੀ ਤੇ ਇੱਥੋਂ ਮੰਗੇ ਸੀ ਮੈਂ ਉਦੋਂ,
ਐਂ ਕਰੀ, ਆਹ ਵਿਆਹ ਵਿਆਹ ਵੇਲੇ ਵੀ ਫੜੇ ਹੋਣਗੇ ਆੜ੍ਹਤੀ ਤੋਂ ਫੜੇ ਹੋਣਗੇ ਤੂੰ।
ਉਦੋਂ ਵੀ ਹੋਰ ਫੜਨੇ ਪੈ ਗਏ। ਚੱਲ ਮੈਂ ਜਾ ਆਊਂਗਾ ਇੱਕ ਵਾਰੀ ਉਹਦੇ ਕੋਲੇ।
ਜਾ ਇਹ ਕੀ ਪੁੱਛ ਲਈ ਯਾਰ ਕੀ ਕਹਿੰਦਾ।
ਚੱਲ ਤੂੰ ਡੰਗਾ ਸਾਰਾ, ਹੁਣ ਮੈਨੂੰ ਐ ਵੀ ਤੇਰਾ ਵੀ ਡੰਗਾ ਸਰ ਜੇ ਕਿਸੇ ਢੰਗ ਨਾਲ।
ਉਹ ਮੈਂ ਤਾਂ ਤੈਨੂੰ ਕਹਿੰਦਾ ਨਹੀਂ ਸੀ ਪੁੱਤ, ਜੇ ਮੈਨੂੰ ਲੋੜ।
ਹਾਂ ਹੁਣ ਤਾਂ ਜੀਰੀਆਂ ਹੁਣ ਲਵੀ ਲੱਗੀਆਂ ਨੇਗੀਆਂ, ਮਹੀਨੇ ਦੀ ਗੱਲ ਰਹਿ ਗਈ ਹੁਣ ਤਾਂ।
ਹੋਰ ਉਹ ਇਹਨਾਂ ਨੇ ਹੁਣ ਨਵਾਂ ਪ੍ਰਧਾਨ ਚੁਣਿਆ ਨਾ ਹੁਣ ਸੋਸਾਇਟੀ 'ਚ ਆਪਣੇ।
ਹਾਂ ਉਹ ਤਾਂ ਖੈਰ ਲਿਮਟ ਵਾਲਾ ਕੰਮ ਹੀ ਹੁੰਦਾ, ਉਹ ਤਾਂ ਕਮਾਉਣੀ ਹੁੰਦੀ ਹੈ ਕੇਰਾਂ।
ਹਾਂ, ਉਹਦਾ ਦੁਬਾਰੇ ਤੈਨੂੰ ਪਤਾ ਦੂਜੇ ਦੀ ਚਾਹੇ ਦੁਬਾਰੇ ਕਢਾ ਲਾ, ਕੇਰਾਂ ਕਲੀਅਰ ਜੀ ਕਰਨੀ ਪੈਂਦੀ ਆ। ਉਹ ਪਿਛਲੀ ਵਾਰੀ ਮੈਥੋਂ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ ਉਦੋਂ ਤੋਂ, ਉਹਦੇ ਤਾਂ ਹੀ ਫੋਨ ਫੋਨ ਜਿਹਾ ਕਰਤਾ ਮੈਨੇਜਰ ਨੇ।
ਅੱਛਾ ਚੱਲ ਕੋਈ ਗੱਲ ਨੀ, ਮੈਂ ਜਾ ਆਉਣਾ ਗਾ ਫਿਰ, ਨਾਲੇ ਮੈਂ ਸਪਰੇਅ ਲੈਣ ਤਾਂ ਜਾਣਾ ਸੀ।
ਹੂੰ, ਚੱਲ ਕੋਈ ਨਾ, ਪਤਾ ਕਰ ਲਈ ਫਿਰ।
ਚੱਲ ਤੂੰ ਵਧੀਆ ਮੈਨੂੰ ਯਾਦ ਕਰਾਤਾ, ਫਿਰ ਐਂ ਅਗਲਾ ਕਹਿੰਦਾ ਦੋ ਵਾਰੀ ਆ ਗਿਆ
ਆਹੋ, ਤੇ ਐਂ ਕਰੀ, ਜੇ ਕਈ ਵਾਰੀ ਆੜ੍ਹਤੀ ਨੇ ਤੈਨੂੰ ਜਵਾਬ ਵੀ ਦਿੱਤਾ ਬਾਈ ਬਣ ਕੇ ਮੈਨੂੰ ਫੋਨ ਕਰ ਦੀ ਚੰਗਾ, ਮੈਂ ਕਿਸੇ ਹੋਰ ਪਾਸੋਂ ਹੱਲ ਕਰ ਲੂੰ।
ਨਾ। ਤੈਨੂੰ ਮੈਂ ਸਾਰਾ ਕੁਝ ਦੱਸੂਗਾ। ਹਾਂ ਹਾਂ ਉਹ ਮੈਂ ਤੈਨੂੰ ਲਾਰਾ ਹੀ ਲਾਉਂਦਾ ਹੈਗਾ ਮੈਂ, ਤਾਂ ਹੀ ਤਾਂ ਤਾਂ ਹੀ ਤੈਨੂੰ ਮੈਂ ਕਿਹਾ ਹੈਗਾ ਵੀ ਜਾ ਕੇ ਆਉਂਗਾ ਵੀ ਕਿਹੜਾ ਤੇਰਾ ਮੈਂ ਬਿਰਬਾ ਜ਼ਰੂਰ ਪਾਉਂਗਾ ਉਹਨੂੰ ਵੀ ਭਈ ਠੀਕ ਆ।
ਹਾਂ, ਜੇ ਹੋ ਗਿਆ ਹੱਲ ਤਾਂ ਠੀਕ ਹੈ,
ਜੇ ਤਾਂ ਹੁਣ ਨਾ ਹੀ ਦਿੱਤੇ ਉਹਨੇ ਵੀ ਥੜੇ ਤੋਂ ਲੱਗਣ ਦਿੱਤਾ ਫਿਰ ਤਾਂ ਕੀ ਕਹਿਣਾ, ਫਿਰ ਵੀ ਤੈਨੂੰ ਦੱਸ ਦੂੰਗਾ ਵੀ ਕਿਹੜਾ ਨਹੀਂ ਤੇਰਾ ਮੈਂ ਬਾਹ ਤਾਂ ਲਾਊਂ ਆਪਦੀ ਪੂਰੀ।
ਨਾ ਨਾ ਕੋਈ ਨਾ ਕੋਈ ਨਾ,
ਹਾਂ ਠੀਕ ਆ।
ਉਹ ਐਂ ਡੰਗੇ ਡੁੰਗੇ ਲੈ ਜਾਂਦੇ, ਹੋਰ ਤਾਂ ਕੀ ਆ।
ਹੋਰ ਆਈਆਂ ਕਬੀਲਦਾਰੀਆਂ।
ਗੱਲ ਤਾਂ ਇਹਦੀ ਵੀ ਕੱਚੀ ਜੀ ਆਉਂ ਤਾਂ ਜੇ ਆੜ੍ਹਤੀ ਨੇ ਜਵਾਬ ਦੇ ਤਾ ਫਿਰ ਵੀ ਔਖਾ।
ਮੀਤ, ਮੀਤ।
ਹਾਂਜੀ, ਕਿੱਧਰ ਭੱਗ ਗਏ ਸੀਗੇ?
ਉਹ ਮੈਂ ਤਾਂ ਚਾਚੇ ਕੋਲ ਗਿਆ ਸੀਗਾ।
ਅੱਛਾ, ਮੈਂ ਵੀ ਬਸ ਚਾਹ ਫੜਾਉਂਦੀ ਸੀ ਭੂਆ।
ਉਹ ਆਪਾਂ ਨਾ ਵਿਆਹ ਵੇਲੇ ਪੈਸੇ ਫੜੇ ਸੀਗੇ ਉਹ ਤੋਂ, ਚਾਚੇ ਤੋਂ, ਤੇ ਉਹ ਪੈਸੇ ਉਹਨੂੰ ਲੋੜ ਹੋਊਗੀ।
ਅੱਛਾ।
ਮੈਂ ਕਿਹਾ ਚੱਲ ਵੀ ਲਿਆ ਦੇਣਾ ਆੜ੍ਹਤੀ ਤੋਂ ਹੁਰਕੇ ਫੜ ਕੇ।
ਮਾਨਸਾ ਜਾਓਗੇ ਫਿਰ?
ਹਾਂ, ਤੇ ਮੈਂ ਚਾਹ ਤਾਂ ਕੋਈ ਗੱਲ ਨਹੀਂ ਪੀ ਲੂੰਗਾ, ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ ਜੇ ਕੁਛ ਚੀਜ਼ ਮੰਗਾਉਣੀ ਤਾਂ ਲਿਆ ਦਿੰਦਾ ਤੈਨੂੰ।
ਤੇ ਚਾਹ ਪੀ ਜਾਂਦੇ ਘੁੱਟ। ਮੇਰੇ ਕੋਲੇ ਤਾਂ ਫਿਲਹਾਲ ਤਾਂ ਸਾਰੀਆਂ ਚੀਜ਼ਾਂ ਨੇ, ਜੇ ਕੋਈ ਲੋੜ ਹੋਈ ਮੈਂ ਫੋਨ।
ਕੁਛ ਖਾਣ ਪੀਣ ਵਾਲੀ ਚੀਜ਼ ਦੱਸ ਦੇ, ਉਹ ਲਿਆ ਦੂੰਗਾ।
ਨਾ ਨਾ ਨਾ, ਫੋਨ ਕਰ ਦੂੰ ਫਿਰ ਮੈਂ ਤੁਹਾਨੂੰ ਜੇ ਲੋੜ ਹੋਈ ਤਾਂ। ਬਾਕੀ ਮੈਂ ਉਹਨੂੰ ਪੁੱਛ ਲੈਣੀ ਹੈਗੀ ਨਾ।
ਤੇ ਭੂਆ ਵਰਗੇ ਨੂੰ ਚਾਹ ਪਿਆਤੀ ਸੀ?
ਬਸ ਪਿਆਉਣੀ ਹੈਗੀ।
ਠੀਕ ਆ ਚੱਲ।
ਤੁਸੀਂ ਵੀ ਪੀ ਜਾਂਦੇ ਕਿ ਆ ਕੇ ਪੀਓਗੇ?
ਮੈਂ ਆ ਕੇ ਪੀਊਂਗਾ ਹੁਣ, ਉਹ ਕਹਿੰਦਾ ਮੈਨੂੰ ਚਾਹੀਦੇ ਆ ਹੁਣੇ ਹੁਣ, ਉਹਦਾ ਕੋਈ ਕੰਮ ਅੜ ਗਿਆ।
ਠੀਕ ਹੈ, ਚਲੋ ਫਿਰ ਜਾ ਆਓ।
ਠੀਕ ਆ।
ਲੈ ਕਈ ਦਿਨਾਂ ਦੀ ਨਾ ਹੱਥੇ ਖੁਰਕ ਜੀ ਹੋਈ ਜਾਂਦੀ ਸੀਗੀ। ਲੈ, ਦੇਖ ਲਾ, ਪਤਾ ਨੀ ਰਸੋਈ 'ਚ ਖੜੀ ਕੇ ਬਾਗੀ ਕਿਧਰੇ, ਐਂ ਫਿਰਦੀ ਐ ਚੌੜੀ ਹੋਈ ਵੀ ਕਹਿ ਕੇ ਵਗ ਗਿਆ। ਭਤੀਜਾ ਕਿਹਦਾ ਗਾ? ਭਤੀਜਾ ਮੇਰਾ ਹੈ, ਨਾਲੇ ਮੈਂ ਹੀ ਪਾਲਿਆ। ਪੈਸੇ ਤਾਂ ਲਿਆ ਕੇ ਮੇਰੇ ਹੱਥ ਦੀ ਰੱਖੂ। ਉਹੀ ਫਿਰਦੀ ਆ ਮਾਰਦੀ ਫੁਫਰੀਆਂ ਚੌੜੀ ਹੋਈ। ਭੂਆ ਦੀ ਕਿਵੇਂ ਗੱਲ ਲਟਾ ਦੂਗਾ? ਪਹਿਲਾਂ ਆਊਗਾ ਭੂਆ ਕੋਲ ਹੀ ਆਊਗਾ। ਮੈਨੂੰ ਇੰਨਾ ਕੁ ਤਾਂ ਮਾਣ ਹੈ ਮੇਰੇ ਭਤੀਜੇ ਤੇ।
ਆ ਜਾ ਮਾਂ ਹੁਣ, ਉਹਨਾਂ ਦੀ ਪੂਛ ਪੂਛ ਕਰੀ ਆਏਂਗੀ, ਮੇਰੇ ਵੱਲ ਵੀ ਵੇਖ ਲਾ। ਮੇਰਾ ਤਾਂ ਜੀ ਨਹੀਂ ਕਰਦਾ ਹੈਗਾ ਵੀ ਇੱਥੇ ਰੁਕਾਂ, ਮਨ ਤਾਂ ਕਰਦਾ ਟੱਪ ਜਾ ਘਰੇ। ਆ ਜਾ, ਆ ਜਾ।
ਨਹੀਂ ਆਉਣੀ ਐ ਮੈਨੂੰ, ਤੂੰ ਐਂ ਦੱਸ ਪਹਿਲਾਂ, ਮੈਂ ਇੱਧਰ ਹੋ ਪਹਿਲਾਂ, ਤੂੰ ਇੰਨੀ ਕਾਹਤੋਂ ਪੱਖੀ ਬੈਠੀ ਐ?
ਹੋਰ ਕੀ ਕਰਾਂ?
ਕਹਿੰਦੀ ਤੈਨੂੰ ਆਈ ਨੀ ਸ਼ਰਮ ਆਉਂਦੀ? ਪਤਾ ਤੂੰ ਉੱਥੇ ਮੇਰਾ ਜਲੂਸ ਕੱਢੀ ਜਾਂਦੀ ਸੀ। ਜੇ ਮੈਂ ਖੜ ਗਈ, ਮੇਰੀ ਗੱਲ ਸੁਣ, ਆਪਦੇ ਪੇਕਿਆਂ ਘਰ ਖੜਦੀਆਂ ਹੀ ਹੁੰਦੀਆਂ, ਉੱਥੇ ਲੱਗ ਗਈ ਤੂੰ। ਆ ਜਾ ਆ ਜਾ, ਤੇ ਤਾਂ ਪੈਰਾਂ ਥੱਲੇ ਅੱਗ ਮੱਚੀ ਪਈ ਆ ਹੁਣ।
ਮੈਂ ਜਲੂਸ ਕੱਢੀ ਆਨੀ ਆ, ਉਹ ਕੀ ਕਰੀ ਜਾਂਦੇ ਆ ਉਹ ਨਹੀਂ ਦਿਖਦਾਗਾ।
ਨਹੀਂ ਉਹ ਤਾਂ ਮੈਨੂੰ ਦਿਸਦਾ ਹੈ ਸਾਰਾ ਕੁਛ, ਇੱਥੇ ਤਾਂ ਤੂੰ ਲੱਗ ਗਈ। ਤੈਨੂੰ ਪਤਾ ਹੈ ਜੇ ਕਹਿੰਦੇ ਤੱਤਾ ਰੱਖਾਂਗੇ ਤਾਂ ਮੂੰਹ ਮੱਚੂ, ਠੰਡਾ ਕਰਕੇ ਖਾਵਾਂਗੇ ਸਵਾਦ ਆਊਗਾ।
ਹੂੰ, ਸਵਾਦ ਆਊਗਾ।
ਨਾ ਕੀ ਗੱਲ ਹੈ? ਹਾਂ ਜੇ ਕਰਦੀ ਆ ਤੂੰ
ਉਹਨਾਂ ਦੀ ਪੂਛ ਪੂਛ ਕਰੀ ਜਾਂਦੀ ਆ, ਹੈ ਮੈਂ ਇਕੱਲੀ ਇੱਥੇ ਬੈਠੀ ਆ।
ਨਹੀਂ ਪੂਛ ਪੁੱਛ ਵੀ ਕਿਸੇ ਗੱਲ ਤੇ ਹੀ ਕਰਦੀ ਐ। ਮੈਂ ਤੈਨੂੰ ਗੱਲ ਦੱਸਦੀ ਆ ਇੱਕ, ਊਈਂ ਰੌਲਾ ਪਾਈ ਜਾਂਦੀ ਹੈਗੀ।
ਦੱਸ।
ਮੁੰਡਾ ਨਾ ਆੜ੍ਹਤੀਏ ਕੋਲੇ ਗਿਆ ਹੋਇਆ ਹੈ।
ਅੱਛਾ,
ਤੇ ਉੱਥੋਂ ਲੱਖ ਦੋ ਲੱਖ ਲੈ ਕੇ ਆਊਗਾ।
ਆਪਣੇ ਵਾਸਤੇ?
ਨਹੀਂ ਹੋਰ ਕਿਹਦੇ ਵਾਸਤੇ ਲੈ ਕੇ ਆਊ?
ਲੈ
ਮੇਰੀ ਗੱਲ ਸੁਣ, ਆ ਜਿਹੜਾ ਤੈਨੂੰ ਸੋਨਾ ਪਾਇਆ ਇੰਨਾ, ਤੇ ਪਹਿਲਾਂ ਇਹ ਕਿੱਥੋਂ ਪਾਇਆ ਸੀ? ਇੱਥੋਂ ਪਾਇਆ ਸਾਰਾ ਕੁਛ।
ਹਾਂ ਮਾਂ, ਪਾਇਆ ਤੇ ਹੈਗਾ, ਪਰ ਹੁਣ ਤਾਂ ਨਹੀਂ ਕੁਛ ਪਾਇਆ।
ਨਾ ਹੁਣ ਕੀ ਪਾਉਣਾ ਹੈਗਾ ਤੈਨੂੰ? ਹੁਣ ਜਦੋਂ ਕੁਛ ਮਿਲੂਗਾ ਮਿਲ ਜੂ, ਕੋਈ ਗੱਲ ਨਹੀਂ। ਹੁਣ ਤੂੰ ਤਾਂ ਐਂ ਕਹਿੰਦੀ ਵੀ ਹੁਣੀ ਪਾ ਦੇ ਕੰਠਾ ਮੇਰੇ।
ਮਿਲ ਜੂਗਾ ਨਹੀਂ, ਮਿਲਣਾ ਚਾਹੀਦਾਗਾ। ਮਾਂ ਮੇਰਾ ਤਾਂ ਇਹ ਮਨ ਕਰਦਾ ਮੇਰੀਆਂ ਜਿਹੜੀਆਂ ਚਾਰ ਉਂਗਲਾਂ ਨੇ ਨਾ ਸੋਨੇ ਨਾਲ ਭਰ ਜਾਣ, ਤੇ ਮੇਰਾ ਗਲ ਕਿੰਨਾ ਖਾਲੀ ਪਿਆਗਾ, ਰਾਣੀ ਹਾਰ ਕਰਾ ਦੇ ਮਾਂ ਸੋਨੇ ਦਾ।
ਨਹੀਂ ਤੂੰ ਟੈਨਸ਼ਨ ਕਾਹਨੂੰ ਲੈਨੀ ਐ ਮੇਰੇ ਹੁੰਦੇ? ਮੇਰੀ ਗੱਲ ਸੁਣ, ਸਾਰਾ ਕੁਛ ਆਪਣਾ ਹੀ ਐ ਇੱਥੇ, ਹੈਂ ਕਿੱਥੇ ਜਾਣਾ ਇਹ? ਇਹ ਆਪਣੇ ਕੋਲ ਹੀ ਆਉਣਾ। ਆ ਤੇਰੀਆਂ ਸਾਰੀਆਂ ਤਾਂ ਮੈਂ ਉਂਗਲਾਂ ਭਰ ਦੂੰ, ਤੇ ਨਾਲ ਜਦੋਂ ਰਾਣੀ ਹਾਰ, ਰਾਣੀ ਹਾਰ ਕੀ ਤੂੰ ਦੇਖੀ ਤੈਨੂੰ ਨਥਲੀ ਕਰਾ ਕੇ ਦਊਂ ਨੱਕ 'ਚ।
ਰਾਣੀ ਹਾਰ ਵੀ, ਨਥਣੀ ਵੀ, ਸਾਰਾ ਕੁਛ।
ਹਾਂ, ਲੋਕ ਤਾਂ ਖੜਖੜ ਦੇਖਣਗੇ, ਤੂੰ ਤਾਂ ਇਸੇ ਮਾਂ ਨੂੰ ਕਿਹਾ ਕਰੇਂਗੀ, ਹਾਂ ਅੱਜ ਤਾਂ ਮੇਰੀ ਮਾਂ ਨੇ ਕਰਮ ਖੋਲਤੇ ਸਾਡੇ।
ਮੈਂ ਮਾਂ ਫਿਰ ਤਾਂ ਤੇਰੀ ਪੂਜਾ ਕਰਿਆ ਕਰੂੰ ਰੋਜ਼।
ਨਹੀਂ ਚੱਲ ਪੂਜਾ ਤਾਂ ਮੇਰੇ ਕਰਮਾਂ ਦੀ ਐ ਜਿਹੜੀ ਹੋਣੀ ਐ, ਉਹ ਜਿਹੀ ਤੇਰੇ ਭਾਈ ਕਰਦੇ ਦੇਗਾ, ਮਗਰੀ ਫੋਨ ਖੜਕਾਈ ਜਾਂਦੇ ਰਹਿੰਦੇ ਆ, ਆ ਜਾ ਹੁਣ ਕਿੱਥੇ ਐ, ਆ ਜਾ ਹੁਣ ਕਿੱਥੇ ਐ। ਮੈਂ ਜਿਹੜੇ ਦਾਅ ਨੂੰ ਫਿਰਦੀ ਐ ਵੀ ਮੈਂ ਉਹ ਦਾਅ ਚਲਾ ਕੇ ਹਟੂੰ ਆਪਦਾ।
ਮਾਂ, ਪਹਿਲਾਂ ਤਾਂ ਤੂੰ ਪੈਰਾਂ ਥੱਲੇ ਬੜੀ ਅੱਗ ਮਚਾਈ ਹੋਈ ਸੀ ਵੀ ਵਿਆਹ ਕਰਾਉਣਾ ਵਿਆਹ ਕਰਾਉਣਾ, ਹੁਣ ਵਿਆਹ ਤਾਂ ਕਰਾਤਾ, ਹੁਣ ਤਲਾਕ ਕਿਵੇਂ ਕਰਾਏਂਗੀ?
ਨਾ ਤੈਨੂੰ ਕੋਈ ਬਾਹਲੀ ਕਾਹਲੀ ਹੈਗੀ ਤਲਾਕ ਦੀ? ਮੇਰੀ ਗੱਲ ਸੁਣ ਲੈ, ਮੇਰੇ ਨਾਲ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਹੋਈਆਂ, ਠੀਕ ਹੈ? ਇੱਕ ਨਾ ਇੱਕ ਦਿਨ ਹੋ ਜਾਊਗਾ ਤਲਾਕ ਵੀ। ਆਏ ਨਹੀਂ ਗਿੱਦੜ ਦੀ ਕਾਲ ਨਾਲ ਬੇਰ ਨਹੀਂ ਪੱਕਦੇ, ਤੇਰੀ ਕਹਾਣ ਨਾਲ ਨਹੀਂ ਸਾਰਾ ਕੁਝ ਹੁੰਦਾ। ਜਿਹਦੇ ਤਲਾਕ ਹੋਣ ਤੇ ਆਇਆ ਨਾ ਤਾਂ ਮਿੰਟ ਪੰਜ ਲੱਗਣਗੇ ਸਾਰੇ।
ਅੱਛਾ, ਇਹ ਤਾਂ ਗੱਲ ਹੈਗੀ ਆ।
ਹਾਂ ਹਾਂ।
ਲੈ ਸੁੱਖੀ ਆ ਰਹੀ ਹੈ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਠੀਕ ਹੋ?
ਸਤਿ ਸ਼੍ਰੀ ਅਕਾਲ ਮਾਮੀ।
ਠੀਕ ਹੈ। ਬੌਟੀ ਕਿੱਧਰ ਗਈ ਹੈ?
ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ।
ਉਹ ਕਹਿੰਦੀ ਸੀ ਮੈਂ ਚਾਹ ਬਣਾ ਕੇ ਲਿਆਉਣੀ ਆ ਕਿ ਤੁਸੀਂ ਬੈਠੋ।
ਅੱਛਾ ਲੈ ਕੁੜੇ ਸੁੱਖੀ, ਤੈਂ ਬੜੀ ਦਿਖਾਈ ਦਿੱਤੀ ਐ ਨਾ, ਤੂੰ ਵਿਆਹ 'ਚ ਆਈ ਹੈਗੀ ਹੈ?
ਹਮ।
ਕਿੱਥੇ ਰਹਿਨੀ ਐ ਤੂੰ ਅੱਜ ਕੱਲ?
ਕੀ ਕਰਾਂ, ਮੈਨੂੰ ਤਾਂ ਟਾਈਮ ਹੀ ਨਹੀਂ ਲੱਗਦਾਗਾ।
ਲੈ ਕੁੜੇ, ਕੱਲਾ ਕੱਲਾ ਤੇਰੇ ਮਾਮੇ ਦਾ ਮੁੰਡਾ ਸੀ ਨਾ, ਤੂੰ ਵਿਆਹ 'ਚ ਆਈ ਐ, ਕੀ ਗੱਲ ਭੈਣੇ, ਕੁੜੀ ਨੂੰ ਕਿਉਂ ਨਹੀਂ ਲੈ ਕੇ ਆਈ?
ਮੈਨੂੰ ਤਾਂ ਟਾਈਮ ਹੀ ਨਹੀਂ ਲੱਗਿਆ ਹੈਗਾ ਗਾ।
ਨਾ ਪਹਿਲਾਂ ਮੈਨੂੰ ਐਂ ਦੱਸ, ਪਹਿਲਾਂ ਕਿਵੇਂ ਤੇਰਾ ਟਾਈਮ ਲੱਗ ਜਾਂਦਾ ਸੀ ਕੁੜੇ, ਮਹੀਨਾ ਮਹੀਨਾ ਵੀਹ ਵੀਹ ਦਿਨ ਲਾ ਜਾਂਦੀ ਸੀਗੀ, ਹੁਣ ਕੀ ਹੋ ਗਿਆ ਤੈਨੂੰ?
ਕੁੜੇ ਤੂੰ ਮੇਰੀ ਗੱਲ ਸੁਣ, ਕੁੜੀ ਨਾਲ ਕਾਹਨੂੰ ਗੱਲ ਕਰਦੀ ਐ? ਮੇਰੀ ਧੀ ਤਾਂ ਰਾਜ ਦੇ ਖਾਂਦੇ ਘਰੇ ਵਿਆਹੀ ਐ, ਚਾਰ ਦਰਾਣੀ ਜਠਾਣੀ ਹੈਗਾ ਇਹ ਸੁੱਖ ਨਾਲ।
ਨੀ ਭੈਣੇ, ਗੁੱਸਾ ਕਾਹਨੂੰ ਕਰਦੀ ਹੈਗੀ? ਮੈਂ ਤਾਂ ਕੁੜੀ ਨੂੰ ਸਵਾਹ ਕੇ ਪੁੱਛ ਲਿਆ, ਮੈਂ ਕਿਹਾ ਅੱਗੇ ਤਾਂ ਇੰਨਾ ਆਉਂਦੀ ਸੀਗੀ, ਹੁਣ ਆਉਂਦੀ ਨਹੀਂ ਹੈਗੀ, ਜਿੱਦੇ ਦੀ ਵਿਆਹੀ ਹੈਗੀ, ਅਹ ਮੁੰਡਾ ਵਿਆਹ ਕੇ ਲਿਆਂਦਾਗਾ, ਤੇ ਨਾ ਤੂੰ ਲੈ ਕੇ ਆਈ ਆ ਕੁੜੀ ਨੂੰ ਕੁੜੇ।
ਨਹੀਂ ਉਦੋਂ ਮੈਨੂੰ ਆਏ ਸੀ ਚੱਲ ਜਿੰਦਾ ਲੱਗਿਆ ਪਿਆ ਸੀ, ਝਾੜ ਚੜਾਈ ਜੀ ਕਰ ਜਾਂਦੀਆਂ ਸੀ, ਕੱਪੜੇ ਲੀੜਾ ਧੋ ਜਾਂਦਾ ਸੀ ਵੀ ਕੱਲਾ ਮੁੰਡਾ ਹੈਗਾ। ਹੁਣ ਸੁੱਖ ਨਾਲ ਬਾਹਰ ਖੁੱਲ ਗਿਆ ਵੀ ਚੱਲ ਹੁਣ ਆਈ ਮੈਂ ਤਾਂ ਤੁਰੇ ਫਿਰਨਾ ਕਮਲਿਆਂ ਵਾਂਗੂ। ਹੁਣ ਅੱਜ ਵੀ ਮੈਂ ਤਾਂ ਧੱਕੇ ਨਾਲ ਲੈ ਕੇ ਆਈ ਆਂ, ਇਹਨੂੰ ਤਾਂ ਘਰੋਂ ਆਉਣ ਨਹੀਂ ਸੀ ਦਿੰਦੇ, ਕਹਿੰਦੇ ਨਾ ਆਪਣਾ ਕਿੱਥੇ ਸਰਦਾ ਘਰੇ।
ਲੈ ਕਿਉਂ ਕੁੜੇ, ਇਹਨੂੰ ਚਾਅ ਨਹੀਂ ਸੀਗਾ ਮੇਰੇ ਮਾਮੇ ਦਾ ਮੁੰਡਾ ਵਿਆਹ ਹੈਗਾ?
ਚਾਅ ਤਾਂ ਸੁੱਖ ਨਾਲ ਇਹਨੂੰ ਬਥੇਰਾ ਸੀ, ਇਹ ਤਾਂ ਖੁਸ਼ ਹੋਈ ਰਹਿੰਦੀ ਆ ਸਾਰਾ ਦਿਨ ਉੱਥੇ ਵੀ। ਮੈਂ ਤਾਂ ਜਾਵਾਂ ਮੇਰੀ ਭਰਜਾਈ ਨਾਲੇ ਬਾਕੀ ਸੇ ਰਿਸ਼ਤੇਦਾਰੀਆਂ ਦੋ ਆ ਸਾਡੀਆਂ ਤਾਂ, ਕਿਉਂ ਮੈਂ ਝੋਲੀ ਪਾ ਕੇ ਲਿਆਂਦੀ ਆ ਕੁੜੀ।
ਮੈਂ ਹੋਰ ਤਾਂ ਹੀ ਤਾਂ ਮੈਂ ਕਹਿਨੀ ਐ, ਮੈਂ ਕਿਹਾ ਵੀ ਪਹਿਲਾਂ ਬਾਹਲਾ ਆਉਂਦੀ ਹੁੰਦੀ ਸੀ ਨਾ, ਵੀ ਹੁਣ ਜਿੱਦਾਂ ਦਾ ਮੁੰਡਾ ਵਿਆਹ ਜਮੀ ਨਹੀਂ ਆਈ ਹੈਗੀ ਗੀ।
ਕੀ ਕਰੇ ਘਰੋਂ ਫਿਰ ਵਿਹਲ ਤਾਂ ਮਿਲਦੀ ਨੀ ਜਵਾਕੜੀ ਨੂੰ, ਕੰਮ ਪਤਾ ਤੋੜ ਤੋੜ ਖਾਂਦੇ ਆ। ਸੁੱਖ ਨਾਲ ਇੰਨਾ ਤਾਂ ਬਹਾਨਾ ਇਹਨਾਂ ਦੇ, ਕਦੇ ਉਧਰਲੇ ਖੇਤ ਰੋਟੀ ਵਾਗੀ, ਇਧਰਲੇ ਖੇਤ ਚਾਹ ਵਾਗੀ, ਕਰੇ ਵੀ ਕੀ।
ਨੀ ਭੈਣੇ, ਤੂੰ ਤਾਂ ਬਾਹਲੀਆਂ ਫੁਕਰੀਆਂ ਮਾਰਨ ਲੱਗ ਜਾਨੀ ਹੈਗੀ।
ਲੈ ਇਹ ਫੁਕਰੀਆਂ ਗੱਲਾਂ ਦੇਖ ਲੈ ਕਹੇ ਜਿਹੀਆਂ ਕਰਦੀ ਆ, ਗਲੇਲੇ ਵੱਟਦੀ ਆ।
ਨੀ ਗਲੇਲੇ ਮੈਂ ਤਾਂ ਚੌੜ ਕਰੀ ਜਾਨੀ ਕੁੜੇ, ਜਵਾਕੜੀ ਨਾਲ ਦਵਿੰਦ ਹੱਸ ਲਈ, ਫੇਰ ਕੀ ਹੋ ਗਿਆ?
ਨਹੀਂ ਚੱਲ ਚੌੜ ਤਾਂ ਮੈਂ ਵੀ ਕਰਦੀ ਸੀ, ਕਿਤੇ ਗੁੱਸਾ ਨਾ ਕਰ ਲਈ, ਮੇਰੇ ਜਵਾਕਾਂ ਵਰਗੀ ਐ।
ਪਹਿਲਾਂ ਮੈਨੂੰ ਐਂ ਦੱਸ, ਅੱਗੇ ਤੇਰੀ ਕਦੇ ਗੱਲ ਦਾ ਮੈਂ ਗੁੱਸਾ ਕੀਤਾ ਜਿਹੜਾ ਅੱਜ ਕਰੂੰਗੀ?
ਹੂੰ। ਨਹੀਂ ਨਹੀਂ ਮੈਂ ਆਖਿਆ ਪਤਾ ਹੀ ਨਹੀਂ। ਉਹ ਸੁਣ ਲਾ ਗੱਲ, ਉਹ ਕੁੜੀ ਜੀ ਨੂੰ ਕਹਿਤਾ ਮੈਂ, ਮੈਂ ਕਿਹਾ ਤੂੰ ਇੱਥੇ ਹੀ ਬੈਠੀ ਰਹਿੰਦੀ, ਸਹੁਰੇ ਸਹੁਰੇ ਵਗ ਜਾ ਕਰ। ਮੇਰੇ ਤਾਂ ਭੈਣ ਗਾਲ ਨੂੰ ਆਈ, ਮੈਂ ਕਿਹਾ ਚੌਦਾਂ ਵਾਰੀ ਆ ਜਾ ਗਾਲ ਨੂੰ, ਤੁਰਦੀ ਲੱਗ ਡੰਡੀ ਫੜ।
ਨਾ ਨੀ, ਉਹ ਤਾਂ ਵਾਲੀ ਭੋਲੀ ਹੈ ਕੁੜੀ, ਵਾਲੀ ਗਰੀਬਣੀ ਹੈ।
ਹਾਂ ਨੀ ਕਾਹਨੂੰ ਭੋਲੀ ਐ, ਤੂੰ ਮੇਰੀ ਗੱਲ ਸੁਣ। ਕਹਿੰਦੀ
ਨੀ ਭੈਣੇ, ਤੈਂ ਦੇਖਿਆ ਨੀ, ਮੈਂ ਤਾਂ ਦੇਖਿਆਗਾ, ਉਹਦਾ ਘਰ ਵਾਲਾ ਤਾਂ ਇੱਥੇ ਕੰਜਰ ਜਲੂਸ ਕੱਢ ਕੇ ਗਿਆ ਸੀਗਾ।
ਨਾਲੇ ਅੱਜ ਕੱਲ ਦੇ ਜ਼ਮਾਨੇ 'ਚ ਕੌਣ ਭੋਲਾ ਹੈਗਾ, ਤੂੰ ਮੈਨੂੰ ਐਂ ਦੱਸ।
ਨੀ ਉਹ ਨਸ਼ਾ ਪੱਤਾ ਕਰਦਾਗਾ।
ਹੁਣ ਮੇਰੀ ਗੱਲ ਸੁਣ ਲੈ, ਜੇ ਆਪਣੀ ਧੀ ਦੁਖੀ ਹੋਊਗੀ ਆਪਾਂ ਦੁਖੀ ਨਹੀਂ ਹੋਵਾਂਗੇ?
ਨਹੀਂ ਨਸ਼ਾ
ਹੈ
ਨਹੀਂ ਨਹੀਂ ਵੀਰ, ਇਹ ਤਾਂ ਆਪਦੇ ਸਾਰੇ ਵੀ ਆ। ਉਹ ਪਹਿਲਾਂ ਚਮੜਾ ਲਈ ਇਹ ਕੱਲੀ ਕੱਲੀ ਕਰਕੇ, ਹੁਣ ਕੰਮ ਤਾਂ ਇਹ ਡੱਕਾਂ ਤੋੜ ਕੇ ਦਿੰਦੀ ਉੱਥੇ, ਮੈਨੂੰ ਪਤਾ।
ਨਹੀਂ ਤੈਨੂੰ ਤਾਂ ਗੱਲਾਂ ਹੀ ਬਾਹਲੀਆਂ ਆਉਂਦੀਆਂ ਨੇਗੀਆਂ
ਨਹੀਂ ਮੇਰੇ ਪਿੰਡੋਂ ਉੱਥੇ ਕੁੜੀ ਵਿਆਹੀ ਐ, ਉਹ ਦੱਸਦੀ ਹੁੰਦੀ ਆ ਮੈਨੂੰ ਤਾਂ, ਮੈਂ ਹੁਣ ਕੀ ਮੂੰਹ ਦਿਖਾਵਾਂ?
ਭੈਣੇ। ਅਗਲਾ ਤਾਂ ਸੌ ਲੈ ਲੈ ਪੇਪੇ ਕਰ ਲਾਉਂਦਾ ਹੁੰਦਾਗਾ।
ਹੂੰ, ਕਾਹਨੂੰ ਲਾਉਂਦਾ ਹੈ? ਹੁਣ ਜੇ ਕੋਈ ਮੇਰੀ ਗੱਲ ਸੁਣ ਲੈ ਤੂੰ, ਤੈਨੂੰ ਨਾ ਕਿਸੇ ਨੇ ਕਹਿਤਾ ਵੀ ਕੁੜੇ ਐਂ ਕਰਕੇ ਤੇਰੀ ਭਰਜਾਈ ਆਏ ਆ, ਤੈਨੂੰ ਤੈਨੂੰ ਕਿਵੇਂ ਸਲਾਹੀ ਜਾਂਦੇ ਆ।
ਲੈ ਛੱਡ ਨੀ ਭੈਣੇ, ਮੈਨੂੰ ਐਂ ਦੱਸ ਪਹਿਲਾਂ ਮੀਤ ਕਿੱਥੇ? ਮੈਂ ਤਾਂ ਉਹਦੇ ਕੋਲੇ ਆਈ ਸੀਗੀ, ਮੈਂ ਚੱਲ ਦੋ ਮਿੰਟ ਉਹਦੇ ਕੋਲ ਜਾ ਆਉਂਗੀ।
ਮੇਰਾ ਤਾਂ ਮਾਮੀ ਮੇਰੀ ਭਰਜਾਈ ਨਾਲ ਬਾਹਲਾ ਮੋਹ ਆ,
ਪਤਾ ਹੀ ਹੈ ਕਿਹੜਾ ਮੂੰਹ ਆ ਤੁਹਾਡਾ।
ਹਨਾ ਮਾਂ?
ਹਾਂ ਪੁੱਤ, ਬਥੇਰਾ ਪਿਆਰਾ ਤੁਹਾਡਾ ਤਾਂ।
ਹਾਂ
ਲਓ ਭੂਆ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਤਿ ਸ਼੍ਰੀ ਅਕਾਲ, ਕਿਵੇਂ ਮੀਤ?
ਕੁੜੇ ਤੂੰ ਮੈਨੂੰ ਤੂੰ ਐਂ ਦੱਸ ਮੈਨੂੰ, ਤੈਨੂੰ ਚਾਹ ਨਹੀਂ ਫੜ ਕੇ ਵਹਾ ਲਿਆ ਉੱਥੇ?
ਸੁਣ ਗਿਆ ਸੀ ਮੈਨੂੰ, ਬੋਲੀ ਜਾਂਦੇ ਮੈਂ ਕਿਹਾ। ਹਾਂ, ਕੀ ਦੱਸਾਂ ਭੂਆ ਜੀ, ਉਹ ਗੁਰਪ੍ਰੀਤ ਤਾਂ ਮਾਨਸਾ ਵਗ ਗਏ, ਉਧਰੋਂ ਮੁੜ ਕੇ ਗੈਸ ਮੁੱਕ ਗਿਆ।
ਗਾਇ ਤਾਂ ਕਾਹਨੂੰ ਮੁੱਕ ਗਿਆ, ਬਹਾਨੇ ਲਾਉਣੀ ਆ, ਭੂਆ ਦੀ ਕਦਰੀ ਘਟਾਤੀ ਹੁਣ ਤੂੰ।
ਕਦਰ ਨਹੀਂ, ਮੁੜ ਕੇ ਮਸਾਂ ਲਾਇਆ ਮੈਂ ਤਾਂ ਆਪ ਕੱਲੀ ਨੇ।
ਤੇ ਤੂੰ ਮੈਨੂੰ ਸੱਦ ਲੈਂਦੀ।
ਨਾ ਕਿੱਡੀ
ਫਿਰ ਮੈਂ ਕਿਹਾ ਚਲ ਮੈਂ ਲਾ ਹੀ ਦਿੱਤਾ ਸੀ, ਉਦੋਂ ਤਾਂ ਬਣ ਗਈ ਸੀ ਚਾਹ।
ਬਾਈ ਜਾ ਫਿਰ ਤੂੰ ਵੀ ਪੀ ਲੈ ਹੁਣ।
ਨਾ ਬਸ ਮੈਂ ਤਾਂ ਪੀਂਦੀ ਘੱਟ ਹੀ ਪੀਂਦੀ ਹਾਂ ਚਾਹ ਮੈਂ।
ਕਿਉਂ ਹੁਣ ਭੂਆ ਕਾਹਨੂੰ ਚੰਗੀ ਲੱਗਦੀ ਤੈਨੂੰ?
ਪਹਿਲਾਂ ਨਾ ਪਹਿਲਾਂ ਪੀ ਕੇ ਹਟਿਆ ਗੁਰਪ੍ਰੀਤ ਤੇ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਪੀ ਕੇ ਹਟੇ ਸੀ ਚਾਹ।
ਕੁੜੇ ਮੈਂ ਤਾਂ ਉੱਥੋਂ ਚਾਈ ਚਾਈ ਆਉਣੀ ਹੁੰਨੀ ਆ।
ਨਹੀਂ ਮੈਂ ਤਾਂ ਆਪ ਚਾਹ ਪੀ ਕੇ ਆਈ ਆਂ ਮੀਤ।
ਪੀ ਲਓ, ਘੁੱਟ ਘੁੱਟ ਪੀ ਲਓ, ਕੁਛ ਨਹੀਂ ਹੁੰਦਾ, ਮੈਂ ਤੁਹਾਡੇ ਵਾਸਤੇ ਲਿਆਈ ਆ ਹੁਣ।
ਕੁੜੇ ਨਾਲੇ ਮੈਨੂੰ ਨਾ ਤੂੰ ਹੋਰ ਗੱਲ ਦੱਸ।
ਆਹਾ ਇਹ ਤਾਂ ਮੈਂ ਸੂਟ ਲਿਆਈ ਆ ਫੜ ਕੇ।
ਨੀ ਕੁੜੀਏ, ਕੁੜੇ ਮੀਤ, ਤੂੰ ਮੈਨੂੰ ਐਂ ਦੱਸ, ਤੈਨੂੰ ਪਤਾ ਤਾਂ ਹੈਗਾ ਮੇਰੀ ਭੂਆ ਚਾਹ ਕੌਲੇ 'ਚ ਪੀਂਦੀ ਹੁੰਦੀ ਆ, ਤੇ ਮੈਨੂੰ ਤਾਂ ਕੱਪ ਕੁੱਪ ਜਿਹੇ ਜਮੀ ਨੀ ਚੰਗੇ ਲੱਗਦੇ, ਤੂੰ ਮੈਨੂੰ ਕੌਲੇ 'ਚ ਚਾਹ ਲਿਆਂਦੀ।
ਨਹੀਂ ਪੀ ਲੈ ਭੈਣੇ, ਕਦੇ ਜਾ ਕੇ ਜਮ- ਜਮਰਾਜ ਨੂੰ ਵੀ ਕਹਿ ਦੇਂਗੀ ਮੈਂ ਵੀ ਕੱਪਾਂ 'ਚ ਪੀ ਆਈ ਚਾਹ।
ਨਹੀਂ ਹਾਂ, ਉਹ ਤਾਂ ਤੇਰੀ ਗੱਲ ਠੀਕ ਆ ਹਨਾ।
ਕੋਈ ਨਾ ਭੂਆ ਜੀ, ਪੀ ਲਓ, ਕੋਈ ਨਾ।
ਆਹੋ।
ਮਾਮੀ ਤਾਂ ਐਂ ਗੱਲਾਂ ਕਰਦੇ ਆ ਜਿਵੇਂ ਸਾਡੇ ਘਰੇ ਕੱਪ ਹੀ ਨਹੀਂ ਹੈਗੇ।
ਨਹੀਂ ਮੈਂ ਇਹ ਨਹੀਂ ਕਹਿੰਦੀ ਹੈਗੀ ਵੀ ਕੱਪ ਨਹੀਂ ਹੈਗੇ, ਇਹ ਤੇਰੀ ਮਾਂ ਪੀਂਦੀ ਨਹੀਂ ਹੈਗੀ ਚਾਹ, ਮੈਂ ਤਾਂ ਤਾਂ ਕਹੀ ਤਾਂ।
ਲਓ ਦੀ, ਤੁਸੀਂ ਵੀ ਪੀ ਲਓ।
ਨਹੀਂ ਭੈਣੇ, ਤੇਰੀ ਕੁੜੀ ਤਾਂ ਬਾਹਲੀ ਗੁੱਸੇ ਕੋਰੀ ਹੈ।
ਚੱਲ ਕੋਈ ਨਹੀਂ, ਇਹ ਤਾਂ ਸਵਾਈ ਕੋੜਨ ਦਾ ਹੈ ਜਾ। ਮੈਨੂੰ ਤਾਂ ਪਤਾ ਕੀ ਆ, ਉਹੀ ਪੁਰਾਣੀ ਗੱਲਾਂ ਹੀ ਚੰਗਾ ਲੱਗਦਾ। ਆਹ ਦੇਖ, ਮੈਂ ਤਾਂ ਕਫਾਂ ਵਾਲੇ ਦੇਖੋ, ਉਹੀ ਪਹਿਲਾਂ ਵਾਲੇ ਜਵਾਨੇ ਦੇ ਆਹ ਵੱਡੀ ਮੂਰੀ ਦੇ, ਤੇ ਉਹੀ ਤਾਂ ਹੀ ਕਿਹਾ ਮੈਂ ਤਾਂ ਕੌਲੇ 'ਚ ਹੀ ਚਾਹ ਪੀਊਂਗੀ, ਮੈਨੂੰ ਤਾਂ ਵਧੀਆ ਲੱਗਦੀ, ਮੈਨੂੰ ਕੱਪ ਚੰਗੇ ਨਹੀਂ ਲੱਗਦੇ ਹੁਣ।
ਚੱਲ ਪੀ ਲੈ, ਨਹੀਂ ਠੰਡੀ ਹੋ ਜੂਗੀ ਚਾਹ।
ਚੱਕ ਲਓ ਦੀ, ਤੁਸੀਂ ਵੀ ਚੱਕ ਲਓ।
ਲੈ ਕਹਿੰਦੀ ਜੀ ਮੈਂ ਹੁਣ ਆ ਜਾਂਦੀ ਆ, ਕਦੋਂ ਦੀ ਨਿਕਲੀ ਆ, ਲੋਕਾਂ ਦੇ ਬੁਲਾਰੇ ਨਹੀਂ ਲੋਟ ਆਉਂਦੇ ਇੱਥੋਂ ਤਾਂ। ਚਾਹ ਵੀ ਮੇਰੇ ਸਾਲ ਦੀ ਆਪ ਹੀ ਧਰਨੀ ਪਊਗੀ। ਆ ਕੇ ਘੁੱਟ ਪਾਣੀ ਦਾ ਇੱਥੋਂ ਚਾਹ ਧਰ ਲੈਣਾ। ਚੱਲ ਮੈਂ
ਕੀ ਕਰੀ ਜਾਂਦੇਗਾ?
ਚਾਹ ਬਣਾਉਣਾ ਹੈ। ਤੂੰ ਤਾਂ ਹੁਣ ਨਿਕਲ ਗਈ ਉੱਧਰ, ਲੋਕਾਂ ਨੇ ਪੀ ਆਈ ਹੋਏਗੀ, ਮਾਰ ਆਈ ਗੱਲਾਂ। ਕਹਿੰਦੀ ਸੀ ਹੁਣ ਆ ਜਾਂਦੀ ਐ।
ਉਹ ਟਾਈਮ ਲੱਗ ਹੀ ਜਾਂਦਾਗਾ, ਉੱਥੇ ਬਹਿ ਕੇ ਗੱਲਾਂ ਮਾਰ ਲਿਆ ਫਿਰ ਕਿਹੜੀ ਕੁ ਗੱਲ ਹੋ ਗਈ?
ਆ ਫਿਰ ਗੱਲਾਂ ਦੀ ਮਾਰੀ ਗਈ ਸੀ, ਕਿਹੜਾ ਸੂਟ ਲੈਣੀ ਸੀ ਤੂੰ?
ਚੱਲ ਤੂੰ ਤਾਂ ਹੀ ਬੋਲੀ ਜਾਇਆ ਕਰ, ਮੈਂ ਬਣਾ ਦਿੰਦੀ ਹੈਗੀ।
ਬਣਾ ਦਿੰਨੀ ਆ ਤੂੰ।
ਹੁਣ ਮੱਚੀ ਜਾਂਦਾ ਰਹਿੰਦਾ ਸਾਰੀ ਦਿਹਾੜੀ।
ਉਹ ਨੰਬਰਦਾਰ ਵੀ ਆ ਕੰਜਰ ਦਾ, ਸਾਡੇ ਨਾਲ ਗੁਰਪ੍ਰੀਤ ਵੀ ਹੋ ਤੁਰਿਆ ਫਿਰਦਾ ਉਹਨਾਂ ਮੰਨੀ।
ਚਾਚਾ ਕਿਵੇਂ ਆ?
ਉਹ ਠੀਕ ਆ ਤੀ, ਤੂੰ ਕਿੱਧਰ ਤੁਰਿਆ ਫਿਰਦਾ ਓਏ?
ਮੈਂ ਤੂੰ ਘਰ ਦੇਖ ਕੇ ਆਇਆ ਸਾਰੇ ਕਿਤੇ।
ਉਹ ਇਹੋ ਜਿਹਾ ਕੀ ਕੰਮ ਪੈ ਗਿਆ ਸੀ?
ਭਾਂਡੇ ਚਾਹੀਦੇ ਸੀਗੇ।
ਭਾਂਡਿਆਂ ਨੂੰ ਕੰਜਰ ਤੇ ਆਪਣੇ ਕੋਲ ਕਿੱਥਾ ਦਾ ਕੰਮ ਆ ਉਹ।
ਤੂੰ ਤਾਂ ਉਲਟ ਪਾਸੇ ਲੈ ਚਾਚਾ ਯਾਰ।
ਹੋਰ
ਦਾਰੂ ਪਾਉਣੀ ਸੀਗੀ, ਮੇਲਾ ਹੀ ਜਾਂਦਾ ਆਪਣੇ।
ਉਹ ਮੇਲਾ ਤਾਂ ਮੈਨੂੰ ਵੀ ਪਤਾ ਆਈ ਜਾਂਦਾ, ਉਹ ਤਾਂ ਸਮਾਨ ਮੈਂ ਪਾ ਰੱਖਿਆ, ਫਿਰ ਮੇਰੇ ਵਾਲੇ ਦਾ ਭਾਂਡੇ ਵਿਹਲੇ ਨਹੀਂ ਭਰਾਵਾ।
ਤੇ ਹੁਣ ਮੈਂ ਕਿਵੇਂ ਕਰਾਂ?
ਤੂੰ ਕਿਵੇਂ ਕਰੇ, ਕਿਸੇ ਤੋਂ ਹੋਰ ਪੁੱਛ ਲੈ।
ਚਾਚੇ ਵੱਡੇ ਕਿਉਂ ਹੋਣਗੇ ਆਪਣੇ?
ਹੁਣ ਤਾਂ ਹੈਗੇ ਯਾਰ ਉਹਨਾਂ ਦੇ, ਮੇਰੀ ਉਹਨਾਂ ਨਾਲ ਗੱਲਬਾਤ ਜੀ ਹੈ ਨਹੀਂ ਕਿ ਬਣਦੀ ਨਹੀਂ ਆਪਣੀ ਤਾਂ ਉਹਨਾਂ ਨਾਲ, ਦੇਖਾਂ ਐਵੇਂ ਕਹਦਾ ਹਨਾ।
ਅੱਛਾ,
ਪਤਾ ਕਰ ਲਈ, ਮੇਰਾ ਨਾਮ ਤਾਂ ਲੈ ਦੇ ਵੀ ਕਿਤੇ ਉਹਨੇ ਕਿਹਾ ਹੈਗਾ। ਹਾਂ, ਸਾਡਾ ਕਲੇਸ਼ ਦਾ ਪੈ ਗਿਆ ਸੀ, ਤੈਨੂੰ ਦੱਸਾਂ। ਉਹਨੂੰ ਪੁੱਛ ਲਿਆ, ਉਹਨਾਂ ਦੇ ਭਾਂਡੇ ਤਾਂ ਹੈਗੇ ਆ ਮੇਰੇ ਹਿਸਾਬ ਨਾਲ, ਵੀ ਦੇਣ ਨਾ ਦੇਣ ਉਹਨਾਂ ਦੀ ਮਰਜ਼ੀ ਆ।
ਗੱਲ ਹੂੰ ਤਾਂ ਮੈਂ ਗੱਲ ਕਰਦਾ ਫਿਰ ਜਾ ਕੇ।
ਤੂੰ ਪੁੱਛਿਆ ਨਹੀਂ, ਮੈਂ ਤੈਨੂੰ ਦੇਖ ਦਾਂਗਾ, ਉਹਨੂੰ ਬਲਕਾਰ ਤੋਂ ਪੁੱਛ ਲਾਂਗੇ ਆਪਾਂ।
ਹਾਂ, ਪੁੱਛ। ਠੀਕ ਆ।
ਹਾਂ, ਉਹ ਤਾਂ ਉਹਨੇ ਵੀ ਪਾ ਰੱਖੀ ਸੀਗੀ, ਪਰ ਉਹਨੇ ਬਣਾ ਲਈ ਹੋਊਗੀ।
ਹਾਂ, ਠੀਕ ਆ।
ਹਾਂ, ਆਪਣਾ ਇਹ ਲੱਗੂ ਇੱਕ ਦੋ ਦਿਨਾਂ ਨੂੰ। ਆ ਜੀ, ਮੈਂ ਤੈਨੂੰ ਫੋਨ ਕਰੂੰ, ਮੇਰੇ ਨਾਲ ਕਢਾ ਦੀ, ਉਦੋਂ ਬਾਅਦ ਮੈਂ ਤੇਰੇ ਨਾਲ ਕਢਾ ਦੂੰ, ਆਪਣੀ ਬੀੜੀ ਤਾਂ ਚੱਲੀ ਜਾਊਗਾ।
ਠੀਕ ਆ, ਚੱਲ ਫਿਰ ਮੈਂ ਪੁੱਛ ਲੂੰਗਾ ਜੀ, ਹੁਣ ਮਿਲ ਗਿਆ ਮੈਨੂੰ।
ਹਾਂ, ਮੈਂ ਤੈਨੂੰ ਫੋਨ ਕਰ ਦੂੰ ਜੇ ਬਲਕਾਰ ਜੇ ਨਾ ਮਿਲੇ ਉੱਧਰੋਂ।
ਹਾਂ, ਮੈਨੂੰ ਫੋਨ। ਹਾਂ, ਚੰਗਾ, ਠੀਕ ਆ।
ਹਾਂ, ਕਰ ਲਾਂਗੇ ਹੱਲ ਕੋਈ ਨਾ ਆਪਾਂ ਮੇਲੇ ਦਾ ਤਾਂ। ਠੀਕ ਆ।
ਆਹ ਦੇਖ ਲਾ, ਸੋਚ ਨਹੀਂ ਫਿਕਰ ਨਹੀਂ, ਆਹ ਪਈ ਆ ਘੋੜੇ ਵੇਚ ਕੇ। ਨਪੁੱਤੇ ਦੀ ਨਾ ਨੀਂਦ ਹੀ ਨਹੀਂ ਆਉਂਦੀ ਮੈਨੂੰ ਤਾਂ, ਹੱਥ ਖੁਰਕ ਜੀ ਹੋਈ ਜਾਂਦੀ ਹੈਗੀ, ਅੱਚ ਵੀ ਲੱਗੀ ਪਈ ਆ। ਲੈ ਉਹ ਮੀਤ ਦਾ ਨਹੀਂ ਪਤਾ ਕਿੱਧਰ ਵਗ ਗਈ। ਨਹੀਂ ਉਹ ਮੁੰਡੇ ਨੂੰ ਘੰਟਾ ਹੋ ਗਿਆ, ਲੈ ਉਹ ਨਹੀਂ ਆਇਆ ਹਜੇ ਤੱਕਰ। ਜਿੰਨਾ ਚਿਰ ਉਹ ਆਉਂਦਾ ਨਹੀਂ, ਮੈਨੂੰ ਤਾਂ ਅੱਚ ਵੀ ਉੱਬਲਾ ਚੁੱਬਲੇ ਲੱਗੀ ਪਈ ਆ। ਮੈਂ ਤਾਂ ਬੈਠ ਹੀ ਜਾਵਾਂ, ਮੈਥੋਂ ਨਹੀਂ ਪਿਆ ਜਾਂਦਾ। ਮੈਂ ਤਾਂ ਹੋਇਆ ਪਿਆ ਵੀ ਬਹਿ ਜਾ, ਉੱਠ ਕੇ ਦੇਖਾਂ, ਹਜੇ ਤੱਕਰ ਨਹੀਂ ਕਿਤੇ ਆਇਆਗਾ। ਪਤਾ ਨਹੀਂ ਕੀ ਕਰੀ ਜਾਂਦੀ ਰਸੋਈ 'ਚ। ਲੈ ਆ ਗਿਆ ਪੁੱਤ?
ਹਾਂ ਭੂਆ, ਆ ਗਿਆ।
ਕਿਵੇਂ ਤੂੰ ਬਾਹਲਾ ਹੀ ਟਾਈਮ ਲਾਇਆ ਪੁੱਤ?
ਟਾਈਮ ਤਾਂ ਫਿਰ ਲੱਗ ਹੀ ਜਾਂਦਾ ਗਾ, ਬਾਜ਼ਾਰ ਗਿਆ ਸੀਗਾ।
ਮੇਰੇ ਤਾਂ ਜੀ ਨਹੀਂ ਲੱਗਿਆ ਤੇਰੇ ਬਿਨਾਂ।
ਚੱਲ ਕੋਈ ਗੱਲ ਨਹੀਂ। ਭੂਆ, ਮੀਤ ਕਿੱਥੇ ਹੈਗੀ?
ਉੱਥੇ ਹੋਊਗੀ ਅੰਦਰੀ, ਕੰਮ ਧੰਦਾ ਕਰਦੀ ਹੋਊਗੀ। ਮੈਂ ਤਾਂ ਕਦੋਂ ਦੀ ਕਦੋਂ ਦੀ ਕੁੰਝ ਜਾਂਦੀ ਸੀ ਹੈਂ। ਚੱਲ ਆ ਗਿਆ ਜਵਾਕ ਘਰੇ। ਗਰਮੀ ਦਾ ਮਹੀਨਾ ਹੈਗਾ, ਦੇਖ ਲੈ ਕਿਵੇਂ ਗਰਮੀ ਚ ਮੁੜਕੀ ਮੁੜਕੀ ਹੋਇਆ ਹੁੰਦਾ ਹੈਗਾ। ਵੇ ਚੱਲ ਪੁੱਤ, ਲੈ ਪੁੱਤ ਇੱਧਰ ਨੂੰ ਹੋ ਜਾ।
ਲਾਈਟ ਹੈ ਨਹੀਂ ਭੂਆ?
ਲਾਈਟ ਤਾਂ ਪੁੱਤ ਹੈ ਹੀ ਨਹੀਂ, ਤੜਕੇ ਦੀ ਗਈ ਹੈ। ਮੈਂ ਤਾਂ ਨਾ ਤੜਕੇ ਦੀ ਸੋਚ ਕਰੀ ਜਾਂਦੀ ਸੀ, ਮੇਰਾ ਪੁੱਤ ਪਤਾ ਨਹੀਂ ਕਿੱਥੇ ਗਿਆ ਹੈਗਾ। ਆਹ ਦੇਖ ਲੈ ਪੁੱਤ, ਕਿੰਨੇ ਸਿਆਪੇ ਪੈ ਗਏ ਤੇਰੀ ਜਾਨ ਨੂੰ। ਜੇ ਪੁੱਤ ਅੱਜ ਤੇਰਾ ਪਿਓ ਹੁੰਦਾ ਹੈਂ, ਤੈਨੂੰ ਕੀ ਲੋੜ ਸੀ ਆਹ ਬਿਪਤਾ 'ਚ ਪੈਣ ਦੀ। ਬਸ ਅੱਧੀ ਕੁ ਦਾ ਪੁੱਤ ਮੇਰਾ ਖੂਨ ਆਈ ਮੱਚੀ ਜਾਂਦਾ ਹੈਗਾ। ਨਾ ਜਦੋਂ ਆਉਂਦੀ ਆ, ਨਾ ਤੇਰੀ ਮਾਂ ਦੀ ਦੀ ਨਾ ਤੇਰਾ ਪਿਓ ਦੀ ਨਾ ਪੁੱਤ ਮੈਨੂੰ ਘਰੇ। ਮੈਂ
ਚੱਲ ਭੂਆ, ਤੂੰ ਮਨ ਹੌਲਾ ਨਾ ਕਰ, ਕੋਈ ਗੱਲ ਨਹੀਂ।
ਪੁੱਤ ਤੈਨੂੰ ਦੇਖ ਕੇ ਹੁੰਦਾ,
ਹੁਣ ਕਬੀਲਦਾਰੀ ਕੰਮ ਤਾਂ ਹੁਣ ਫਿਰ ਸਾਹਮਣੇ ਹੀ ਪੈਣਗੇ ਮੈਨੂੰ।
ਤੈਨੂੰ ਦੇਖ ਕੇ ਮਨ ਹੌਲਾ। ਮੈਂ ਤਾਂ ਉੱਥੇ ਬੈਠੀ ਵੀ ਕਹੀ ਜਾਊਂ, ਮੇਰਾ ਭਤੀਜਾ ਇਕੱਲਾ ਫਿਰਦਾ ਹੈਗਾ ਜਵਾਕ, ਪਤਾ ਨਹੀਂ ਕਿੱਥੇ ਫਿਰਦਾ। ਕਬੀਲਦਾਰੀ ਹੁਣੇ ਤੋਂ ਗਲ ਪੈ ਗਈ, ਖੇਡਣ ਵਾਲਾ ਸੀ ਹਜੇ ਤਾਂ ਜਵਾਕ।
ਚੱਲ ਤਾਂ ਵਿਆਹ ਕਰਵਾਤਾ, ਇੰਨੀ ਬਹੁਤ ਆ।
ਚੱਲ ਪੁੱਤ ਉਹ ਤਾਂ ਕਰਾਉਣੇ ਸੀ ਫਿਰ।
ਹੁਣ ਮੈਂ ਘਰ ਬਾਰ ਦਾ ਹੋ ਗਿਆ, ਹੁਣ ਨਾ ਤੂੰ ਟੈਨਸ਼ਨ ਲਿਆ ਕਰ।
ਸੋਚ ਤਾਂ ਪੁੱਤ ਉਹਨੂੰ ਵੀ ਹੁੰਦੀ ਹੈ, ਮੈਨੂੰ ਆਪਦੇ ਸਹੁੰ ਲੱਗੇ ਪੁੱਤ, ਆਪਦੇ ਪੁੱਤਾਂ ਦੀ ਸੋਚ ਨਹੀਂ ਜਿੰਨੀ ਤੇਰੀ ਹੈ ਮੈਨੂੰ।
ਉਹ ਤਾਂ ਹੁਣ ਮੈਨੂੰ ਪਤਾ ਹੀ ਹੈ ਭੂਆ, ਤੂੰ ਚਾਰ ਪੰਜ ਸਾਲ ਹੋ ਗਏ ਸਾਨੂੰ ਸਾਂਭਦੀ ਨੂੰ।
ਆ ਮੈਂ ਤਾਂ ਹੁਣ ਬੈਠੀ ਆਈ ਸੁੱਕੀ ਜਾਂਦੀ ਸੀ, ਜੇ ਜਵਾਕ ਟਾਈਮ ਨਾਲ ਘਰੇ ਆ ਜੇ, ਪਤਾ ਨਹੀਂ ਕਿੱਥੇ ਹੋਊਗਾ, ਕਦੋਂ ਕੁ ਆਊਗਾ। ਚਲ ਆ ਗਿਆ।
ਚੱਲ ਤੂੰ ਮਨ ਹੌਲਾ ਨਾ ਕਰਿਆ ਕਰ, ਤੂੰ ਇੰਨੀ ਫਿਕਰ ਨਾ ਕਰਿਆ ਕਰ ਹੁਣ।
ਪੁੱਤ ਕਿੱਥੇ ਵਗ ਗਿਆ ਸੀ ਤੂੰ? ਕਿੰਨਾ ਮੁੜਕਾ ਆਇਆ ਪਿਆ ਤੈਨੂੰ।
ਮੈਂ ਤਾਂ ਭੂਆ ਬਾਜ਼ਾਰ ਗਿਆ ਸੀ ਆੜਤੀ ਕੋਲੇ।
ਅੱਛਾ, ਆੜ੍ਹਤੀਏ ਕੋਲ ਗਿਆ ਸੀ।
ਉਹ ਆਪਾਂ ਉਦੋਂ ਵਿਆਹ ਵੇਲੇ ਨਹੀਂ ਪੈਸੇ ਫੜੇ ਸੀਗੇ ਮੋੜ ਚਾਚੇ ਕਿਉਂ, ਉਹ ਪੈਸੇ ਮੰਗਦਾ ਸੀਗਾ, ਉਹ ਪੈਸੇ ਫੜਨ ਗਿਆ ਸੀਗਾ।
ਅੱਛਾ। ਚੱਲ ਪੁੱਤ ਕੋਈ ਨਹੀਂ, ਦੇਣਾ ਲੈਣਾ ਤਾਂ ਹੈਗੇ ਆ, ਜੱਜ ਮੋੜਾਂਗੇ ਫਿਰ ਸਵੇਰੇ ਮਿਲਣਗੇ।
ਆ ਗਏ, ਖਾ ਲਓ।
ਹਾਂ,
ਬਾਹਲਾ ਟਾਈਮ ਲਾਤਾ, ਕਿੱਧਰ ਖੜ ਗਏ ਸੀਗੇ?
ਉਹ ਆੜਤੀ ਆਏ ਨਹੀਂ, ਰੋਟੀ ਖਾਣ ਗਿਆ ਹੋਇਆ ਸੀਗਾ।
ਅੱਛਾ।
ਚਾਹ ਲਿਆਵਾਂ? ਲੈ ਮੈਨੂੰ ਫੜਾ ਦਿਓ।
ਆ ਗੱਲ ਸੁਣੀ?
ਹਾਂਜੀ।
ਲੈ ਮੀਤ।
ਤੂੰ ਮੈਨੂੰ ਐਂ ਦੱਸ, ਇਹਨੂੰ ਹਜੇ ਕੀ ਪਤਾ, ਕੱਲ ਦੀ ਜਵਾਕੜੀ ਐ, ਇਹ ਨਿਆਣੀ ਐ, ਐਡੀ ਛੇਤੀ ਸਾਂਭਣ ਦਾ ਕਬੀਲਦਾਰੀ, ਜਦੋਂ ਮੈਂ ਬੈਠੀ ਆ ਮੂਹਰੇ।
ਲੈ ਭੂਆ, ਹੁਣ ਤੂੰ ਚਾਰ ਪੰਜ ਸਾਲਾਂ ਦੀ ਕਬੀਲਦਾਰੀ ਤੇਰੇ ਹੱਥ ਦੀ ਦੇਖ, ਜੇ ਇਹਨੂੰ ਹੁਣ ਫੜਾਉਣ ਲੱਗੂਗਾ ਇਹ ਫੇਰ ਹੀ ਸਿੱਖੂਗੀ ਮਾੜੀ ਮੋਟੀ ਕਬੀਲਦਾਰੀ।
ਤੈਨੂੰ ਪੁੱਤ ਹਜੇ ਪਤਾ ਨਹੀਂ, ਇਹਨੂੰ ਕੀ ਪਤਾ ਹਜੇ। ਜਾ ਕੁੜੇ ਤੂੰ ਜਾ ਫਿਰ ਕੰਮ ਕਰ ਲਾ।
ਮੈਨੂੰ ਤਾਂ ਐ ਭੂਆ, ਜੇ ਹੁਣ ਇਹਨੂੰ ਮਾੜਾ ਮੋਟਾ ਸਮਝਾਉਂਗਾ ਫੇਰ ਹੀ ਸਿੱਖੂਗੀ ਮਾੜਾ ਮੋਟਾ ਇਹ। ਹੁਣ ਤੂੰ ਕਿੰਨਾ ਕੁ ਚਿਰ ਆਪਦੇ ਧੀਆਂ ਪੁੱਤਾਂ ਤੋਂ ਨੱਕ ਬੁੱਲ ਕਢਾਈ ਜਾਏਂਗੀ?
ਬੇ ਪੁੱਤ, ਜਿੰਨਾ ਚਿਰ ਮੈਂ ਜਿਉਂਦੀ ਐ ਉਨਾ ਚਿਰ ਤਾਂ ਮੈਂ ਆਈ ਆਉਂਗੀ। ਹੈਂ, ਤੂੰ ਵੀ ਮੈਨੂੰ ਐਂ ਲੱਗਦਾ ਵੀ ਬਦਲ ਗਿਆ ਹੁਣ। ਹੈਂ?
ਬਦਲਾ ਕੌਣ ਭੂਆ, ਮੈਨੂੰ ਤਾਂ ਐ ਵੀ ਚੱਲ ਘਰ ਸਾਹਮਣਾ ਸਿੱਖ ਜੂਗੀ ਇਹ।
ਫਿਰ ਕੋਈ ਨਹੀਂ, ਜੇ ਮੈਂ ਰਹੂੰਗੀ ਮੈਂ ਸਿਖਾ ਦੂੰ, ਜਿਵੇਂ ਇਹਨੂੰ ਮੈਂ ਲੈ ਕੇ ਆਈ ਹਾਂ ਉਵੇਂ ਘਰ ਸਾਹਮਣਾ ਸਿਖਾ ਦੂੰਗੀ।
ਹੁਣ ਜੇ ਉਹ ਮੰਨ ਲਾ ਤੈਨੂੰ ਸਾਥ ਦਾਂਗਾ, ਮਗਰੀ ਮੁੰਡੇ ਫੋਨ ਕਰਨ ਲੱਗ ਜਾਂਦੇ ਨੇ ਭੂਆ ਆ ਜਾ ਭੂਆ।
ਬੇ ਕਰੀ ਜਾਣ ਮੁੰਡੇ ਫੋਨ, ਕਰੀ ਜਾਣ ਬਸ਼ੱਕ ਦੀ, ਮੈਂ ਮੁੰਡਿਆਂ ਨੂੰ ਜਮਾ ਨਹੀਂ ਵੇਚਦੀ। ਮੈਨੂੰ ਮੁੰਡਿਆਂ ਨੇ ਪਹਿਲਾਂ ਤੂੰ ਆਗਾ, ਵਿਆਹ ਨਾ ਮੂਲ ਪਿਆਰਾ ਹੈ, ਮੈਨੂੰ ਪਹਿਲਾਂ ਤੂੰ ਪਿਆਰਾਂਗਾ।
ਲੈ ਬਣ ਗਈ ਗੱਲ, ਮੇਰੀ ਤਾਂ ਲਾਟਰੀ ਲੱਗ ਗਈ। ਚੱਲ ਇਹ ਤੋਂ ਪਹਿਲਾਂ ਉਹ ਆ ਜੇ, ਖੋਲ ਲੈਣੀ ਆ। ਕਿੱਥੇ ਪਈ ਆ ਖਜ਼ਾਨਾ? ਸੱਚ ਪਹਿਲਾਂ ਦੇਖ ਤਾਂ ਲੈਵਾਂ ਕਿਤੇ ਬਾਹਰ ਤਾਂ ਨਹੀਂ ਖੜੀ।
ਜਦੋਂ ਤੇਰਾ ਪਿਓ ਹੁੰਦਾ ਸੀ ਨਾ, ਕਦੇ ਉਹਨੇ ਤੇਰੀ ਮਾਂ ਨੂੰ ਪੈਸੇ ਨਹੀਂ ਸੀ ਫੜਾਏ, ਲਿਆ ਕੇ ਮੈਨੂੰ ਫੜਾਉਂਦਾ ਸੀ, ਕਹਿੰਦਾ ਸੀ ਆਹ ਲੈ ਫੜ, ਮਾਨ ਤਾਂ ਰੱਖਦਾ ਸੀ ਮੇਰਾ।
ਉਹ ਤਾਂ ਭੂਆ ਮੇਰੀ ਗੱਲ ਹੁਣ ਉਹਦਾ ਮੋੜ ਚਾਚੇ ਨੂੰ ਫੜਾਉਣੇ ਆ ਮੈਂ ਤਾਂ ਹੁਣ, ਮੈਂ ਕਿਹੜਾ ਉਹਦੇ ਵਾਸਤੇ ਵੀ ਮੰਨ ਲਾ ਸਾਰੀ ਉਮਰ ਭਰ ਰੱਖਣੇ ਆ।
ਚੱਲ ਉਹ ਤਾਂ ਪੁੱਤ ਫੜਾਉਣੇ ਆ। ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀਗੀ, ਇਹ ਤਾਂ ਪੁੱਤ ਗਰੀਬ ਘਰ ਦੀ ਹੈਗੀ, ਚੱਕ ਕੇ ਆਈ ਨਹੀਂ ਪਤਾ ਆਪਦੇ ਪੇਕਿਆਂ ਨੂੰ ਫੜਾ ਦੇ।
ਨਾ ਨਾ ਭੂਆ, ਐਂ ਤਾਂ ਮੈਨੂੰ ਮਾਣ ਹੈਗਾ ਗਾ ਉੱਤੇ, ਐਂ ਨਹੀਂ ਖਵਾਉਂਦੀ ਗੀ ਉਹ। ਐਂ ਮੈਨੂੰ ਪੁੱਛੇ ਬਗੈਰ ਪੈਸੇ ਕਿਵੇਂ ਦੇ ਦੂਗੀ ਉਹ ਕਿਸੇ ਨੂੰ?
ਚੱਲ ਪੁੱਤ, ਕੀ ਪਤਾ ਪੁੱਤ ਤੈਨੂੰ ਮਾਨ ਹੋਊਗਾ, ਮੈਨੂੰ ਤਾਂ ਮਾਨ ਨਹੀਂ।
ਚੱਲ ਤੂੰ ਇੰਨਾ ਟੈਨਸ਼ਨ ਨਾ ਲੈ ਭੂਆ, ਆਰਾਮ ਕਰ ਲੈ ਬਹਿ ਕੇ ਦਸ ਮਿੰਟ।
ਮੈਂ ਟੈਨਸ਼ਨ ਮੈਂ ਲਵਾਂ ਕਿਵੇਂ ਨਾ, ਜੇ ਤੇਰਾ ਪਿਓ ਹੁੰਦਾ ਨਾ ਮੈਨੂੰ ਅੱਧੀ ਟੈਨਸ਼ਨ ਹੁੰਦੀ। ਆਹ ਹੁਣ ਤਾਂ ਮੇਰਾ ਜਮੀ ਕਾਲਜਾ ਮੱਚ ਗਿਆ।
ਤੂੰ ਤਾਂ ਉਹੀ ਟੈਨਸ਼ਨ ਲਈ ਜਾਂਦੀ ਆ ਭੂਆ, ਐਡੀ ਵੱਡੀ ਗੱਲ ਬਣਾ ਕੇ ਬਹਿ ਗਈ।
ਗੱਲ ਬਣਾਵਾਂ ਨਾ, ਹੋਰ ਕੀ ਕਰਾਂ ਮੈਂ?
ਚੱਲ ਤੂੰ ਆਰਾਮ ਕਰ ਲੈ ਭੂਆ, ਅੰਦਰ ਵਾ ਜਾ।
ਜਾਨੀ ਆ ਮੈਂ ਤਾਂ।
ਹੈ ਨੀ ਗੀ, ਜਲਦੀ ਜਲਦੀ ਖੋਲਾਂ। ਕਿਹੜੀ ਚਾਬੀ ਲੱਗੂ?
ਓਹੋ, ਖੁੱਲ ਜਾ, ਲੱਗ ਜਾ। ਹਾਏ ਹਾਏ, ਕੋਈ ਆ ਗਿਆ।
ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੇ ਨੇ ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ Nangal Wale Jatt ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਹਾਂਜੀ, ਹੁਣ ਵਾਰੀ ਹੈ ਕਮੈਂਟ ਵਾਲਿਆਂ ਦੀ। ਸੁਖਦੀਪ ਸਿੰਘ, ਗੋਪੀ ਰਾਮ ਬਿਸ਼ਨੋਈ, ਗੁਲਜ਼ਾਰ ਰਮਾਣਾ, ਹੈਪੀ, ਹਸਨਪ੍ਰੀਤ ਕੌਰ, ਸਿਮਰਨ ਮਾਨ, ਸੁਖਦੀਪ ਸਿੰਘ, ਪ੍ਰੀਤ ਮਾਨਸਾ, ਰਣਵੀਰ ਸਿੰਘ, ਨਰਿੰਦਰ ਕੌਰ, ਏਕਨੂਰ ਸਿੰਘ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ। ਨਵਦੀਪ ਸਿੰਘ ਚਹਿਲ, ਮੌੜਸਾ ਪੀ ਬੀ ਇਕੱਤੀ, ਤੇਜਾ ਅਮਲੀ ਕਮੇਡੀਅਨ, ਪਰਵੇਜ਼ ਸ਼ਾਹ, ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਮਨਦੀਪ ਸਿੰਘ, ਨਾਜੀਆ ਖਾਨ, ਸੰਦੀਪ ਕੌਰ, ਜਸਵਿੰਦਰ ਚਹਿਲ, ਰਾਜਿੰਦਰ ਕੌਰ, ਜੁਗਰਾਜ ਸਿੰਘ, ਗੁਰਦੀਪ ਸਿੰਘ, ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਲਵਜੋਤ ਕੌਰ, ਹਰਜੀਤ ਕੌਰ, ਮਾਨ ਮਾਨ, ਰਣਵੀਰ ਕੌਰ, ਨਵਦੀਪ ਸਿੰਘ, ਲਵਜੋਤ ਕੌਰ, ਸਵਰਨਜੀਤ ਕੌਰ, ਸਿਮਰਨ ਰੰਧਾਵਾ, ਬਲਵਿੰਦਰ ਕੌਰ, ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਨਵਦੀਪ ਸਿੰਘ ਚਹਿਲ, ਕਮਲਜੀਤ ਕੌਰ, ਅਮਨਦੀਪ ਕੌਰ, ਪੇਂਡੂ ਫਿਲਮੀ ਜੱਟ, ਗੁਰਦੀਪ ਸਿੰਘ, ਸੁਰਿੰਦਰ ਕੌਰ, ਜੈਵੀਰ ਸਿੱਧੂ, ਜੈਵੀਰ ਸਿੱਧੂ, ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੈਪੀ ਸਿੰਘ ਬਰਾੜ ਫਿਲਮੀ ਵਲੌਗਸ, ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੇ ਨੇ ਤਾਂ ਸਾਡੇ ਚੈਨਲ Nangal Wale Jatt ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਦੀ ਇਨਫੋਰਮੇਸ਼ਨ ਟਾਈਮ ਤੇ ਮਿਲਦੀ ਰਹੇ। Thank.